ਕਰੀਏ ਜੀ ਕੋਸ਼ਿਸ਼ ਆਪਾਂ ਦਰਵਾਜ਼ਾ ਖੁਲਾਈਏ। ਆ ਜਾਓ ਫਿਰ ਮਾੜਾ ਜਿਹਾ ਨਾ। ਦੇਖ, ਖੁੱਲ੍ਹਾ ਹੀ ਨਾ ਹੋਵੇ, ਦੇਖੋ ਘੁਮਾ ਕੇ ਜਿਹਾ।
ਕਮਲਜੀਤ ਓਏ, ਕਮਲਜੀਤ, ਆ ਦਰਵਾਜ਼ਾ ਖੋਲ੍ਹੀਂ।
ਤਾਏ ਦੇ ਮੁੰਡੇ
ਉੱਪਰ ਚੜ੍ਹ ਕੇ ਖੋਲੋ।
ਖੁੱਲ੍ਹ ਗਈ। ਵਾਹਿਗੁਰੂ। ਧਿਆਨ ਨਾਲ ਵੀਰੇ ਤੁਸੀਂ, ਕਸ਼ਮੀਰ ਸਿੰਘ ਜੀ, ਆਰਾਮ ਨਾਲ।
ਆਹ ਇੱਟਾਂ ਮਾਰੀਆਂ ਜੀ।
ਆ ਦੇਖੋ ਜੀ, ਇੱਟਾਂ ਰੋੜੇ ਤੋੜ ਤੋੜ ਗਵਾਂਢੀਆਂ ਦੇ ਘਰੇ ਵੀ ਮਾਰੀਆਂ ਹੋਈਆਂ ਇੱਟਾਂ। ਤੇ ਘਰੇ ਤੁਸੀਂ ਆ ਇੱਥੋਂ ਹਾਲਾਤ ਦੇਖ ਸਕਦੇ ਹੋ ਵੀ ਕੀ ਆ। ਕੱਪੜੇ ਦੇਖੋ ਕਿਵੇਂ ਸੁੱਕਣੇ ਪਾਏ, ਉੱਲੀ ਲੱਗੀ ਪਈ ਰਜਾਈਆਂ ਨੂੰ। ਚਲੋ ਦੇਖਦੇ ਆ, ਕੋਸ਼ਿਸ਼ ਕਰਦੇ ਆ ਆਪਾਂ। ਕਮਲ, ਓ ਕਮਲ, ਓ ਕਮਲ, ਕਮਲ ਵੀਰੇ, ਓ ਕਮਲਜੀਤ, ਸਤਿ ਸ੍ਰੀ ਅਕਾਲ ਵੀਰੇ। ਮੇਰਾ ਨਾਂ ਗੁਰਪ੍ਰੀਤ ਆ ਵੀਰੇ, ਮੈਂ ਮਨੁੱਖਤਾ ਦੀ ਸੇਵਾ ਤੋਂ ਆਇਆ। ਤੇ ਹੋਰ ਵੀਰੇ ਠੀਕ ਹੋ? ਬਹਿ ਜਾਂਦੇ ਵੀਰੇ, ਬਹਿ ਜਾਂਦੇ। ਇੱਥੇ ਬਹਿ ਜਾਈਏ ਮੰਜੇ ਤੇ? ਬਹਿ ਜਾਂਦੇ ਵੀਰੇ। ਹੋਰ ਸੁਣਾ ਵੀਰੇ, ਬਾਪੂ ਬੇਬੇ ਦਾ ਕੀ ਹਾਲ ਹੋਇਆ ਪਿਆ ਯਾਰ? ਆ ਬੇਬੇ ਦੇ ਥੱਲੇ ਦਰੀ, ਕੁਛ ਵੀ ਨਹੀਂ, ਗਦੈਲਾ, ਕਿਵੇਂ ਵਿਚਾਰੀ ਗਦੈਲੇ 'ਚ ਸੁੰਗੜੀ ਪਈ ਆ। ਬੇਬੇ ਸਤਿ ਸ੍ਰੀ ਅਕਾਲ। ਉਹ ਤੇਰਾ ਨਾਮ ਪਰਮਿੰਦਰ, ਕੁਲਵਿੰਦਰ ਆ? ਕੁਲਵਿੰਦਰ ਕੌਰ ਆ। ਬਾਪੂ ਸਤਿ ਸ੍ਰੀ ਅਕਾਲ। ਸੁੱਚਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਚਾ ਸਿੰਘ ਜੀ, ਬਾਥਰੂਮ ਦੇ ਪਿਸ਼ਾਬ ਦੇ ਭਰੇ ਹੋਏ ਡੱਬੇ, ਥੱਲੇ ਪੜਾਈਆ ਉੱਧਰ ਪਿਆ, ਇੱਕ ਕੜਾਹੀਆ ਭਰਿਆ ਹੋਇਆ ਇੱਧਰ, ਬਾਥਰੂਮ ਵਿੱਚ ਹੀ ਬਾਪੂ ਹੁਣੀ ਕਰੀ ਜਾਂਦੇ ਆ। ਔਰ ਥੱਲੇ ਕੋਈ ਗਦੈਲਾ ਨਹੀਂ ਵਿਛਾਇਆ ਹੋਇਆ, ਉਹੀ ਰਜਾਈ ਦੇ ਲੜ ਥੱਲੇ ਨੂੰ ਮੋੜ ਕੇ ਬਾਪੂ, ਕਿਉਂਕਿ ਪਿੱਛੋਂ ਥੱਲਿਓਂ ਵੀ ਠੰਡ ਪੈਂਦੀ ਹੋਊ। ਸਤਿ ਸ੍ਰੀ ਅਕਾਲ ਸੁੱਚਾ ਸਿੰਘ ਜੀ।
ਕੌਣ ਹੋ ਤੁਸੀਂ?
ਸੁੱਚਾ ਸਿੰਘ ਜੀ, ਮੈਂ ਗੁਰਪ੍ਰੀਤ ਆ, ਮੇਰਾ ਨਾਂ ਗੁਰਪ੍ਰੀਤ।
ਗੁਰਪ੍ਰੀਤ ਕਿੱਥੋਂ ਦਾ?
ਲੁਧਿਆਣੇ ਤੋਂ। ਅਸੀਂ ਤੁਹਾਡੇ ਇਲਾਜ ਵਾਸਤੇ ਆਏ ਸੀਗੇ। ਵੀਰੇ ਕਮਲਜੀਤ ਅੱਗੇ ਆ ਵੀਰੇ, ਅੱਗੇ ਆ ਕਮਲ। ਕਮਲਜੀਤ, ਤੂੰ ਸਾਡਾ ਹੈਗਾ ਭਰਾ, ਅਸੀਂ ਆਏ ਹਾਂ ਤੇਰੀ ਮਦਦ ਵਾਸਤੇ, ਤੇਰੇ ਡੈਡੀ ਦੀ, ਮੰਮੀ ਦੀ ਮਦਦ। ਇਹਨਾਂ ਨੂੰ ਦਾਖਲ ਕਰਾ ਦਈਏ ਹਸਪਤਾਲ 'ਚ?
ਨਹੀਂ, ਲੋੜ ਨਹੀਂ ਹੈਗੀ।
ਪਤਾ ਕੀ ਚੱਕਰ ਆ, ਦੇਖ ਡੈਡੀ ਦੀ ਕੀ ਹਾਲਤ ਹੋਈ ਪਈ ਹੈ। ਸੁੱਚਾ ਸਿੰਘ ਜੀ, ਠੀਕ ਹੋ ਤੁਸੀਂ?
ਨਹੀਂ।
ਠੀਕ ਨਹੀਂ ਗੇ?
ਨਹੀਂ।
ਕੀ ਹੋਇਆ? ਕੀ ਹੋਇਆ ਤੁਹਾਨੂੰ? ਹਾਂਜੀ?
ਡਰੋ ਨਾ, ਡਰੋ ਨਾ, ਕੋਈ ਨਾ, ਕਮਲਜੀਤ ਨਹੀਂ ਕੁਛ ਕਹਿੰਦਾ ਹੁਣ ਤੁਹਾਨੂੰ। ਹੁਣ ਕਮਲਜੀਤ ਕੁਛ ਨਹੀਂ ਕਹਿੰਦਾ ਤੁਹਾਨੂੰ, ਅਸੀਂ ਕੋਲੇ ਖੜੇ ਆ।
ਮੈਂ
ਆ ਪੱਗ ਦੁਪੱਟਾ ਬੰਨ੍ਹ ਲਓ।
ਕਿਤੇ ਨਹੀਂ ਜਾਣਾ ਵਾ ਅਸੀਂ ਤਾਂ।
ਨਹੀਂ ਨਹੀਂ, ਕੋਈ ਨਹੀਂ।
ਹਾਂਜੀ ਦਾ।
ਡਰੋ ਨਾ, ਡਰਨਾ ਨਹੀਂਗਾ ਕਮਲਜੀਤ। ਹੁਣ ਨਹੀਂ ਪੁੱਤ ਕਹਿਣਾ ਮੰਮੀ ਨੂੰ, ਹੁਣ ਨਹੀਂ ਪਾਪਾ ਨੂੰ ਕਹਿਣਾ ਕੋਈ। ਦੇਖੋ, ਤੈਨੂੰ ਤੇਰੇ ਵੱਲ ਦੇਖ ਕੇ ਡਰਦਾ ਹੀ ਚੁੱਪ ਕਰ ਗਿਆ ਉਹ ਵਿਚਾਰਾ, ਡਰਦਾ ਹੀ ਚੁੱਪ ਕਰ ਗਿਆ ਉਹ।
ਨਹੀਂ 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 ਨਹੀਂ, ਕੋਈ ਡਰਾਉਂਦੇ ਨਹੀਂ, ਕੁਝ ਨਹੀਂ ਹੈਗਾ।
ਨਹੀਂ ਨਹੀਂ, ਕੋਈ ਨਹੀਂ।
ਕੋਈ ਡਰਾਉਣਾ ਨਹੀਂ।
ਤਾਂ ਐਵੇਂ ਜਾਣ ਬੁੱਝ ਕੇ ਇਹਦਾ ਇੱਥੇ ਪੰਗਾ ਖੜਾ ਕਰਦੇ ਆ।
ਕਰੂਰੀ ਤਾਂ ਮੈਂ ਸੁਣਿਆ ਨਹੀਂ ਕਦੇ।
ਹੈਂ?
ਕਦੇ ਨਹੀਂ ਸੁਣਿਆ ਕਰੂਰੀ।
ਡੈਡੀ ਇਹਨਾਂ
ਕਦੇ ਨਹੀਂ ਸੁਣਿਆ?
ਨਹੀਂ।
ਕੋਈ ਨਾ ਬਾਪੂ, ਹੁਣ ਸੁਣੋਗੇ ਤੁਸੀਂ। ਤੁਹਾਡੀ ਕੀ ਹੋਇਆ, ਤੁਹਾਨੂੰ ਦਿਖਾਓ ਸਰੀਰ।
ਮੈਨੂੰ ਹੋਇਆ ਕੀ ਆ?
ਕੀ ਹੋਇਆ? ਥੱਲੇ ਰਜਾਈ ਐ ਦੂਰੀ ਕਰਕੇ ਥੱਲੇ ਮੋੜੀ ਹੋਈ ਹੈ ਬਾਪੂ ਨੇ, ਕਿਉਂਕਿ ਥੱਲੇੋਂ ਠੰਡ ਪੈਂਦੀ ਹੈ। ਦੇਖੋ, ਨੰਗਾ ਹੀ ਪਿਆ।
ਮੰਗ ਤੋਂ ਮਿਲਦੀ।
ਪਜਾਮਾ ਵੀ ਫੜਿਆ ਹੋਇਆ, ਪਾਇਆ ਹੋਇਆ ਬਾਪੂ ਨੇ ਵਿਚਾਰੇ ਨੇ।
ਉਹ ਕਿਉਂਕਿ ਉਹ ਪਾਉਂਦੇ ਨਹੀਂ ਆ, ਉਹਨਾਂ ਨੂੰ ਵਾਰ-ਵਾਰ ਉੱਠਣਾ ਹੁੰਦਾ।
ਇੰਨੀ ਠੰਡ ਆ, ਟੈਂਪਰੇਚਰ 5 ਤੋਂ 6 ਚੱਲ ਰਿਹਾ ਪੰਜਾਬ ਦੇ ਵਿੱਚ। ਤਰਪਾਲਾਂ ਪਾ ਕੇ ਮੂਹਰੇ ਇਦਾਂ ਹੀ ਠੰਡ ਚ ਓਪਨ ਹੀ ਪਏ ਆ, ਕਮਰਿਆਂ ਦੇ ਵਿੱਚ ਵੀ ਨਹੀਂ ਅੰਦਰ ਸੌਂਦੇ।
ਸੁਣ ਕੀ ਸੀ ਉਹ ਨਹੀਂ ਮਿਲਦੀ।
ਆ ਬਾਪੂ, ਅੱਖ ਨੂੰ ਕੀ ਹੋ ਗਿਆ ਇਸ ਨੂੰ?
ਅੱਖ ਨਹੀਂ ਤੇ ਨਹੀਂ।
ਪਹਿਲਾਂ ਤੋਂ ਹੀ ਐ ਸੀ ਜੀ ਅੱਖ, ਸਰਪੰਚ ਸਾਹਿਬ?
ਪਹਿਲਾਂ ਠੀਕ ਸੀਗਾ ਜੀ।
ਪਹਿਲਾਂ ਠੀਕ ਸੀ ਅੱਖ?
ਇਹ ਇਦਾਂ ਨਾ ਪਾਠ ਕਰਦੇ ਤੋਂ ਪਹਿਲਾਂ ਨਾ ਕੋਈ ਐਕਸੀਡੈਂਟ ਹੋਇਆ ਤੋਂ 10-15 ਸਾਲ ਪਹਿਲਾਂ।
ਤੇ ਨਹੀਂ।
ਐਕਸੀਡੈਂਟ ਹੋ ਗਿਆ ਜੀ ਤੁਹਾਡਾ?
ਹੈਂ?
ਐਕਸੀਡੈਂਟ ਹੋ ਗਿਆ ਸੀ ਤੁਹਾਡਾ ਪਹਿਲਾਂ?
ਪਹਿਲਾਂ ਹੋਇਆ, ਅਗਰ ਪਰ ਅਖੰਡ ਪਾਠ ਕਰਕੇ ਆਉਂਦੇ ਸੀ।
ਚਾਹ ਪੀਤੀ ਅੱਜ ਤੁਸੀਂ? ਚਾਹ ਸਵੇਰੇ ਚਾਹ ਪੀਤੀ ਸੀ? ਕਿਹਨੇ ਬਣਾਈ ਸੀ ਚਾਹ?
ਦੱਸ ਕੁਝ ਆਨ ਕਨ।
ਇਹ ਭਾਜੀ ਅਸੀਂ ਨਾ ਅੱਜ ਤੋਂ ਮੈਂ 10-15 ਸਾਲ ਤੋਂ ਬਾਅਦ ਨਾ ਅੱਜ ਇਹ ਚਿਹਰਾ ਦੇਖਿਆ।
ਚਿਹਰਾ ਦੇਖਿਆ, ਓਹੋ ਵਾਹਿਗੁਰੂ।
ਤੁਸੀਂ ਆਏ ਨਹੀਂ ਕਦੀ ਘਰੇ, ਵੜੇ ਹੀ ਨਹੀਂ, 20 ਸਾਲ ਹੋ ਗਏ, ਇੱਕ ਵਾਰੀ ਵੀ ਇਹਨਾਂ ਹਾਲ ਨਹੀਂ ਪੁੱਛਿਆ ਕੋਈ ਪਿੰਡ ਦਾ।
ਇਹ ਬੱਚਾ ਚਲੋ
ਕਮਲਜੀਤ, ਕੋਈ ਨਾ ਵੀਰੇ, ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਭਰਾ ਵਾਂ।
ਮੈਨੂੰ ਪਤਾ ਫਿਰ ਤਾਂ ਮੈਂ ਮਾੜਾ ਸ਼ਾਹਕੋਟ ਗਈ, ਆਲੇ ਦੁਆਲੇ ਦੇ ਸਾਰੇ ਗੁਆਂਢੀ ਦੇਖਦੇ ਹੀ, ਇਹ ਅੰਦਰ ਤੱਕ ਚੱਕ ਉਹਨੂੰ ਲੈਣ ਵੀ ਨਹੀਂ ਆਏ, ਸੜਕ 'ਚ ਰੋਲਦਾ ਸੀ। ਇਹ ਕਿੱਥੇ ਸੀ?
ਕੋਈ ਨਾ।
20 ਸਾਲ ਹੋ ਗਏ ਆ, ਕਿੱਥੇ ਵੜੇ?
ਕੋਈ ਨਾ, ਅੱਜ ਵੀ ਤੇਰੇ ਨਾਲ ਆ ਪਿੰਡ ਵਾਲੇ।
ਇਹਨਾਂ ਨੂੰ ਚੇਤਾ
ਅੱਜ ਇਹ ਬਾਈ ਸਰਪੰਚ ਨਵਾਂ ਬਣਿਆ ਵਾ, ਅੱਜ ਤੇਰੇ ਨਾਲ ਖੜੇ ਆ ਸਾਰੇ।
ਅੱਜ ਵੀ ਤੇਰੇ ਇਸੇ ਇਲਾਜ ਦਾ ਕਰਕੇ ਨਾ ਤੇਰੇ ਕੋਲ ਅਸੀਂ ਪਹੁੰਚੇ ਆ।
ਬੰਦਾ ਤਾਂ ਉਹੀ ਆ ਨਾ।
ਉਹਦਾ ਕੋਈ ਮੁਸ਼ਕਲ ਨਹੀਂ ਸੀ, ਬੱਚਾ ਠੀਕ ਸੀਗਾ।
ਬੰਦਾ ਤਾਂ ਉਹੀ ਹੈ ਨਾ ਸਰਪੰਚ।
ਕੋਈ ਲਾਗੇ ਨਾ ਕੋਈ
ਅਕਲ ਆ ਗਈ ਆ, ਸਮਝ ਆ ਗਈ ਉਹਦੇ ਨਾਲ।
ਉੱਥੇ ਨਾ ਲਾਗੇ ਗੁਆਂਢ ਆ ਜੱਟ ਭਾਈਚਾਰਾ ਵਾ, ਉਦੋਂ ਕੋਈ ਮੁਸ਼ਕਲ ਨਹੀਂ, ਕੋਈ ਇਦਾਂ ਨਹੀਂ ਪਤਾ ਲੱਗਣਾ। ਇਹ ਅੱਜ ਤੋਂ 10-15 ਪਹਿਲਾਂ ਤੁਹਾਡੀ ਵੀਡੀਓ ਗਈ ਆ, ਉਹ ਇੱਟਾਂ ਰੋੜੇ ਬੜੇ ਚੱਲੇ, ਚੱਲ ਬਹੁਤ ਜ਼ਿਆਦਾ ਬੋਲਿਆ, ਉਹ ਤਾਂ ਨਾ ਟੈਨਸ਼ਨ ਹੋ ਗਈ। ਦੋ ਇੱਕ ਲੰਬਰਦਾਰ ਸੀ ਮੇਰੇ ਨਾਲ, ਲੰਬਰਦਾਰ ਆ ਕੇ ਤਾਂ ਅਸੀਂ ਆਏ ਤੇ ਉਹਨਾਂ ਦੇ ਵੀ ਰਾਤ ਨੂੰ ਦੋ ਰੋੜੇ ਉਧਰ ਵੀ ਚਲਾਤੇ। ਮੈਂ ਚਾਹੁੰਦਾ ਫਿਰ ਸਰ ਚਲੋ ਇਕੱਠੇ ਹੋਏ, ਲੰਬਰਦਾਰ ਸਾਰੇ ਇਕੱਠੇ ਹੋਏ, ਉਹ ਤੋਂ ਗੱਲ ਕੀਤੀ ਅਸੀਂ ਕਿ ਵੀ ਆਪਾਂ ਇਹਨਾਂ
ਯਾਨੀ ਕਿ ਇੱਟਾਂ ਰੋੜੇ ਜਦੋਂ ਇਹਨੇ ਮਾਰੇ, ਉਦੋਂ ਫਿਰ ਸਾਰਾ ਪਿੰਡ ਨੂੰ ਪਤਾ ਲੱਗਿਆ ਵੀ ਹਾਲਾਤ ਜ਼ਿਆਦਾ ਖਰਾਬ ਨੇ।
ਹਾਂਜੀ, ਹਾਂਜੀ।
ਉਦੋਂ ਪਹਿਲਾਂ ਹੀ ਅੰਦਰ ਅੰਦਰ ਰਹੀ ਜਾਂਦਾ ਸੀ।
ਅੰਦਰ ਰਹੀ ਜਾਂਦਾ।
ਕਿਹੜੀ ਗੱਲ ਕਰਦੇ ਤੁਸੀਂ, ਦੱਸੋ ਮੈਨੂੰ ਵੀ ਦੱਸੋ।
ਜਦੋਂ 10 ਦਿਨ ਆਪਣੇ ਨਾ ਰੋੜੇ ਚੱਲੇ, ਆਪਣਾ ਨਾਮ ਚਰਨਜੀਤ ਦੇ ਘਰ ਵੱਲੋਂ।
ਹਾਂਜੀ। ਹਾਂ ਤੇ ਫਿਰ
ਇਹ ਵੀ ਜ਼ਿਮੀਂਦਾਰ ਪਰਿਵਾਰ ਹੀ ਹੈ ਜੀ।
ਆਏ ਸੀ।
ਮੈਂ ਤਾਂ ਬਾਹਰ ਨਿਕਲਿਆ।
ਕਮਲਜੀਤ, ਕੋਈ ਨਾ ਪੁੱਤ।
ਮੈਂ ਉਹ ਬਾਲਮੀਕ ਮਹੱਲਾ ਸਾਰਾ ਜਾਣਦਾ, ਮੈਂ ਉੱਥੋਂ ਸਮਾਨ ਲੈ ਕੇ ਆਇਆ ਕਰਿਆਨੇ ਦਾ, ਘਰੇ ਆਇਆ ਵਾਂ, ਕੋਈ ਨਹੀਂ ਟੱਕਰਿਆ ਮੈਨੂੰ। ਇਹ ਸਾਰੇ ਬੰਦੇ ਇੱਥੇ ਤੁਰੇ ਫਿਰਦੇ ਸੀ, ਕਿਸੇ ਨੇ ਨਹੀਂ ਇੱਕ ਵਾਰੀ ਵੀ ਬੋਲਿਆ।
ਠੀਕ ਹੈ ਕਮਲਜੀਤ ਵੀਰੇ, ਕੋਈ ਨਾ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ।
ਇਹ ਹੁਣ ਆਏ ਆ।
ਇਹਨਾਂ ਨਾਲ ਵੀ ਗੱਲ ਕਰਦੇ ਕੋਈ ਨਾ, ਆਪਾਂ ਗੱਲ ਕਰ।
ਇੰਨੇ ਦਿਨ ਬਾਅਦ ਆਏ ਆ।
ਜੋਸ਼ਨ ਵੀਰੇ, ਆਪਣਾ ਦੇਖ, ਕਮਲਜੀਤ ਸਿੰਘ ਜੋਸ਼ਨ, ਕਿੰਨਾ ਸੋਹਣਾ ਨਾਮ ਆ ਤੇਰਾ। ਤੇ ਜੋਸ਼ਨ ਵੀਰੇ, ਆਪਾਂ ਚਾਹੁੰਦੇ ਆ ਵੀ ਤੇਰਾ ਘਰ ਵਸੇ, ਤੇਰਾ ਵਿਆਹ ਹੋਵੇ।
ਨਹੀਂ ਜੀ,
ਤੇਰੀ ਘਰ ਦੇ ਵਿੱਚ ਖੁਸ਼ੀਆਂ ਹੋਣ, ਤੇਰੇ ਬੱਚੇ ਹੋਣ, ਤੇਰੇ ਮੰਮੀ ਪਾਪਾ ਦੋਨੋਂ ਤੁਰਦੇ ਫਿਰਦੇ।
ਬੱਚਾ ਨਾ ਇਲੈਕਟ੍ਰੀਸ਼ਨ ਦਾ ਕੰਮ ਕਰਦਾ
ਸੀ ਇਹਨਾਂ ਨੇ ਪਹਿਲਾਂ ਕਿੱਥੇ ਸੀ ਇਹ?
ਚੱਲ ਜਿਹੜਾ ਜਦੋਂ ਵੀ ਜਾਗ ਗਿਆ ਉਦੋਂ ਹੀ ਸਵੇਰਾ।
ਤੁਸੀਂ ਮੈਨੂੰ ਤਾਂ ਸਿਆਣਪਾਂ ਦੇਣ ਡਏ ਆ, ਉਮਰ ਬੀਤ ਗਈ ਤੇ ਹੈ 35 ਤੋਂ ਉੱਪਰ ਉਮਰ ਹੋ ਗਈ, ਹੁਣ ਤੁਸੀਂ ਵਿਆਹ ਦੀਆਂ ਗੱਲਾਂ ਕਰਦੇ, ਕਿੱਥੇ ਹੀ ਇਹ?
ਪਰ ਜਦੋਂ ਜਾਗੋ ਉਦੋਂ ਹੀ ਸਵੇਰਾ, ਸਾਨੂੰ ਤਾਂ ਹੁਣ ਪਤਾ ਲੱਗ
ਤੁਸੀਂ ਜਾਗਦੇ ਹੀ ਹੁਣ ਜਾਂ ਇਹ ਨਹੀਂ ਜਾਗੇ ਹੀ?
ਗਲਤੀ ਹੋ ਗਈ, ਚੱਲ ਕੋਈ ਨਾ।
ਗਲਤੀ ਹੋ ਗਈ ਤੁਹਾਡੇ ਕੋਲ, ਦੱਸ।
ਇੱਧਰ ਨੂੰ ਹੋ ਜਾ।
ਤੁਸੀਂ ਐਵੇਂ ਬਸ ਦਾ।
ਕਮਲਜੀਤ, ਮੇਰਾ ਭਰਾ ਮਾ ਤੂੰ, ਕੋਈ ਤਮਾਸ਼ਾ ਨਹੀਂ, ਤੂੰ ਮੇਰਾ ਵੀਰ ਆ। ਦੇਖ ਕਮਲਜੀਤ ਵੀਰੇ, ਅਸੀਂ ਸੱਚੀ ਸਾਨੂੰ ਅੱਜ ਹੀ ਪਤਾ, ਕੱਲ ਪਤਾ ਲੱਗਿਆ ਸੀ, ਅੱਜ ਆ ਗਏ ਆ।
ਅੱਛਾ ਜੀ ਦਾ।
ਸਾਨੂੰ ਪਤਾ ਨਹੀਂ ਸੀ ਪਹਿਲਾਂ ਬਾਈ, ਸਾਨੂੰ ਪਤਾ ਨਹੀਂ ਸੀ ਵੀਰੇ। ਵੀਰੇ, ਅਸੀਂ ਤੇਰੀ ਮਦਦ ਵਾਸਤੇ ਆਏ ਆ, ਤੇਰੀ ਮਦਦ। ਤੂੰ ਵਧੀਆ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਮੈਨੂੰ ਪਤਾ ਲੱਗਿਆ ਸੀ ਤਾਂ ਤੇਰੇ ਕੋਲੇ ਆਏ ਆ ਭਰਾਵਾ। ਤੇਰੇ ਪਾਪਾ ਸਾਰੀ ਉਮਰ ਗੁਰਦੁਆਰਾ ਸਾਹਿਬ 'ਚ ਪਾਠ ਕਰਦੇ ਰਹੇ, ਗ੍ਰੰਥੀ ਸਿੰਘ ਸੀ, ਕਿੰਨੀ ਇਹਨਾਂ ਨੇ ਸੇਵਾ ਕੀਤੀ ਗੁਰੂ ਘਰ ਦੇ ਵਿੱਚ। ਠੀਕ ਹੈ, ਇਹਨਾਂ ਦਾ ਐਕਸੀਡੈਂਟ ਹੋ ਗਿਆ, ਸੱਟ ਲੱਗ ਗਈ, ਕੀ ਕਰ ਸਕਦੇ ਆ ਉਹਦੇ 'ਚ ਹੁਣ ਨਾ। ਕਮਲਜੀਤ ਆਇਆ ਤੂੰ ਉਰੇ ਆ ਜਾ, ਮੇਰੇ ਨਾਲ ਗੱਲ ਕਰ 2 ਮਿੰਟ। ਪਾਸੇ ਹੋ ਜਾ ਵੀਰੇ, ਮਾੜਾ ਜਿਹਾ ਪਿੱਛੇ ਨੂੰ ਹੋ ਜਾਓ, ਦਿਖਾਉਣ ਦੋ ਕੀ ਦਿਖਾਉਂਦਾ ਵੀਰਾ। ਇਹਨਾਂ ਦੀ ਦਵਾਈ ਦਵੂਈ ਚੱਲਦੀ ਹੈ ਕਿਤੋਂ?
ਹਾਂਜੀ।
ਕਿੱਥੋਂ ਚੱਲਦੀ ਹੈ ਕਮਲਜੀਤ?
ਮਾਨ ਹਸਪੀਟਲ ਤੋਂ ਚੱਲ।
ਇਹ ਕਿੱਥੇ ਆ?
ਇਹ ਉੱਥੇ ਜਲੰਧਰ ਆ, ਨਾਂ ਬਦਲਿਆ ਉਹਨਾਂ ਨੇ।
ਅੱਛਾ, ਹਸਪਤਾਲ।
ਟੈਸਟ ਕੀਤਾ ਇਦਾਂ ਨਾ।
ਠੀਕ ਆ। ਤੇ ਕਮਲਜੀਤ, ਜਿਵੇਂ ਹੁਣ ਤੇਰਾ ਕਮਾਈ ਦਾ ਕੀ ਸਾਧਨ ਆ ਪੁੱਤ?
ਇਹ ਖੇਤੀਬਾੜੀ ਹੈ ਜੀ ਤਾਂ।
ਹੁਣ ਇਹ ਤਾਂ ਦੱਸ ਦੇ, ਜਿਵੇਂ ਝੋਨਾ ਤੋਂ ਵੱਢਤਾ, ਉਸ ਤੋਂ ਬਾਅਦ ਬੀਜਿਆ ਹੀ ਨਹੀਂ, ਖਾਲੀ ਪਿਆ ਖੇਤ।
ਨਹੀਂ ਆਇਆ, ਮੰਮੀ ਠੀਕ ਨਹੀਂ ਸੀ ਤਾਂ।
ਪੁੱਤ, ਤੇਰੇ ਕੋਲ ਬਿਸਤਰੇ ਵੀ ਹੈ ਨਹੀਂ ਪੂਰੇ, ਰਜਾਈਆਂ ਰਜੂਈਆਂ ਹੈ ਨਹੀਂ?
ਰੱਖੇ ਆ ਤਾਂ ਬਾਥਰੂਮ ਗਿੱਲੇ ਕਰ ਦਿੰਦੀ।
ਦੇਖ ਤੁਸੀਂ ਪੁੱਤ ਥੱਲਿਓਂ ਦੇਖੋ, ਥੱਲਿਓਂ ਤੇਰੀ ਮੰਮੀ ਪੁੱਤ ਉਵੇਂ ਹੀ ਪਈ ਆ।
ਗੱਲ ਤਾਂ ਸੁਣ।
ਆ ਦੇਖ ਪੁੱਤ, ਕੱਪੜੇ ਵੀ ਨਹੀਂ ਪਾਏ, ਨਗਨ ਹੀ ਪਈ ਆ ਮਾਂ, ਕੱਪੜੇ ਵੀ ਨਹੀਂ ਪਾਏ ਪੁੱਤ।
ਬਾਥਰੂਮ ਕਰ ਦਿੰਦੀ ਆ ਵਾਰ-ਵਾਰ ਦਾ।
ਕਮਲਜੀਤ, ਆਪਣੇ ਕਰਮਜੀਤ ਭੈਣੇ, ਕੱਪੜੇ ਪਏ ਗੱਡੀ 'ਚ ਆਪਣੀ 'ਚ? ਬੱਬਲ, ਜਦ ਕੱਪੜੇ ਲਿਆ ਕੱਢ ਕੇ।
ਲੋੜ ਨਹੀਂ ਹੈਗੀ ਤਾਂ।
ਕੋਈ ਨਾ, ਭੈਣਾਂ ਬਦਲ ਦਿੰਦੀਆਂ, ਕੋਈ ਨਾ, ਲਿਆ ਦੇ ਦੇ, ਲਿਆ, ਭੈਣਾਂ ਬਦਲ ਦਿੰਦੀਆਂ, ਭੈਣ ਸਲਵਾਰ ਪਾ ਦਿੰਦੀਆਂ ਮੈਂ, ਦੇ ਦੇ, ਦੇ ਦੇ, ਭੈਣਾਂ ਪਾ ਦਿੰਦੀਆਂ ਸਲਵਾਰ, ਕੋਈ ਨਾ, ਦੇ ਦੇ। ਠੀਕ ਹੈ ਨਾ, ਮਾਵਾਂ ਸਾਂਝੀਆਂ ਹੁੰਦੀਆਂ ਸਭ ਦੀਆਂ ਕਮਲਜੀਤ, ਹਨਾ?
ਹਾਂਜੀ, ਹਾਂਜੀ।
ਤੇ ਕਮਲਜੀਤ, ਜਿਵੇਂ ਤੂੰ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀਗਾ, ਫਿਰ ਹੁਣ ਕਰਦਾ ਵਾ ਕਿ ਛੱਡਤਾ ਹੁਣ ਕੰਮ?
ਛੱਡ ਦਿੱਤਾ ਜੀ।
ਤੇ ਇਹ ਮੰਮੀ ਨੂੰ ਮੰਜੇ ਤੇ ਪਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਕਮਲਜੀਤ?
ਇਹ ਹੋ ਗਏ ਤਾਂ ਮੇਰੇ ਖਿਆਲ 3-4 ਮਹੀਨੇ ਹੋ ਗਏ ਇੱਥੇ ਬੈਠੀ ਹੈ।
ਤੇ ਡੈਡੀ ਨੂੰ ਮੰਜੇ ਤੇ ਪਏ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਉਹਨਾਂ ਨੂੰ ਤਾਂ ਮੇਰੇ ਖਿਆਲ ਚ ਤਾਂ 2004 ਦੇ ਆ।
2004 ਚ। ਉਦੋਂ ਐਕਸੀਡੈਂਟ ਹੋ ਗਿਆ ਸੀ ਇਹਨਾਂ ਦਾ?
ਹਾਂਜੀ।
ਕਾਹਦੇ ਨਾਲ ਹੋਇਆ ਸੀ ਐਕਸੀਡੈਂਟ ਕਮਲਜੀਤ?
ਲੱਕੜਾਂ ਦੇ ਗੱਡੇ 'ਚ ਵੱਜੇ ਸੀ ਤਾਂ।
ਅੱਛਾ, ਲੱਕੜਾਂ ਦੇ ਗੱਡੇ 'ਚ ਵੱਜੇ।
ਹਾਂਜੀ।
ਸਿਰ 'ਚ ਸੱਟ ਲੱਗ ਗਈ ਸੀ?
ਹਾਂਜੀ।
ਅੱਖ ਵੀ ਉਦੋਂ ਹੀ ਖਰਾਬ ਹੋਈ ਇਹਨਾਂ ਦੀ ਫਿਰ?
ਹਾਂਜੀ, ਉਦੋਂ ਹੀ ਦਾ ਉਹ ਮਤਲਬ ਵੀ ਨਹੀਂ, ਉਹ ਤਾਂ 2010 ਕੁ ਚ ਇੱਥੇ 11 ਚ ਦਾ ਇਹਨਾਂ ਦੇ ਮੋਤੀਆ ਆਉਣ ਲੱਗ ਪਿਆ ਸੀ।
ਓਕੇ, ਫਿਰ ਇੱਕ ਅੱਖ ਸੁੱਕ ਗਈ?
ਹਾਂਜੀ।
ਉਹ ਹੁਣ ਅੱਖ ਹੈ ਹੀ ਨਹੀਂ ਵਿੱਚ ਨਾ, ਬੈਠ ਗਈ।
ਉਹ ਦਾ ਦੂਜਾ ਵਿੱਚ ਦਾ ਉਹ ਪਾਖ ਜੀ ਜਿੱਦਾਂ ਦੇ ਆਉਂਦੀ ਵਾਰ ਵਾਰ।
ਹਾਂ, ਹਾਂ, ਪੱਸ ਨਿਕਲ, ਹਾਂ, ਹਾਂ। ਉਹ ਚੋਈ ਜਾਂਦਾ ਸੀ।
ਉਹ ਫਿਰ ਉੱਪਰ ਕੀ ਉਹਨਾਂ ਦਾ ਨਾਂ?
ਦੇਖ ਕਮਲਜੀਤ, ਤੂੰ ਕੱਲਾ ਇੰਨਾ ਕੁਛ ਕਰ ਰਿਹਾ, ਤੇਰਾ ਬਹੁਤ ਸ਼ੁਕਰ ਵਾ। ਤੂੰ ਕੱਲਾ ਮਾਂ ਪਿਓ ਨੂੰ ਸਾਂਭ ਵੀ ਰਿਹਾ ਵੀਰੇ, ਹਨਾ, ਕਿਵੇਂ ਨਾ ਕਿਵੇਂ ਘਰ। ਤੇਰੀ ਨਾਰਾਜ਼ਗੀ ਵੀ ਜਾਇਜ਼ ਆ ਵੀ ਚਲੋ ਤੂੰ ਗੁੱਸੇ ਵੀ ਆ ਵੀ ਤੇਰੀ ਕਿਸੇ ਨੇ ਮਦਦ ਨਹੀਂ ਕੀਤੀ ਸਮਾਂ ਰਹਿੰਦਿਆਂ, ਪਰ ਹੁਣ ਵੀਰੇ ਅਸੀਂ ਤੇਰੀ ਮਦਦ ਵਾਸਤੇ ਪਹੁੰਚੇ ਆ ਇੱਥੇ, ਹਨਾ, ਤੇ ਅਸੀਂ ਚਾਹੁੰਦੇ ਆ ਵੀ ਤੂੰ ਸਾਡਾ ਭਰਾ ਵਾ, ਵੀ ਆਪਾਂ ਰਲ ਮਿਲ ਕੇ ਪਹਿਲਾਂ ਤਾਂ ਬਾਪੂ ਬੇਬੇ ਨੂੰ ਹਸਪਤਾਲ ਦਾਖਲ ਕਰਾ ਦਈਏ, ਥੋੜਾ ਜਿਹਾ ਖੂਨ ਖਾਨ ਪੂਰਾ। ਦੇਖੋ, ਬੇਬੇ 'ਚ ਤਾਂ ਪੁੱਤ ਤਾਕਤ ਜਮਾ ਹੀ ਨਹੀਂ ਬਚੀ। ਬੇਬੇ 'ਚ ਪੁੱਤ ਤਾਕਤ ਹੀ ਨਹੀਂ ਹੈਗੀ, ਹਨਾ, ਪਾਸਾ ਵੀ ਨਹੀਂ ਲੈ ਪਾ ਰਹੀ ਵਿਚਾਰੀ। ਜੇ ਪਈ ਪਈ ਦੇ ਮੁੜ ਕੇ ਜ਼ਖਮ ਹੋਣ ਲੱਗ ਜਾਣਗੇ। ਇਸ ਕਰਕੇ ਅਸੀਂ ਤੇਰੇ ਨਾਲ ਰਲ ਨਹੀਂ, ਤੂੰ ਨਾਲ ਚੱਲੀਂ ਸਾਡੇ।
ਕਿਤੇ ਨਹੀਂ ਜਾਣਾ ਜੀ। ਤੁਹਾਡੀ ਦਾ।
ਤੂੰ ਸਾਡੇ ਨਾਲ ਚੱਲੀਂ। ਤੇਰੀ ਇਜਾਜ਼ਤ ਤੋਂ ਬਿਨਾਂ ਆਪਾਂ ਕੁਝ ਨਹੀਂ ਕਰਨਾ। ਤੂੰ ਭਰਾ ਵਾਂ, ਤੇਰਾ ਸਾਥ ਚਾਹੀਦਾ। ਤੇਰੇ ਭਰਾ ਦਾ ਕੀ ਨਾਂ ਦੂਜੇ ਦਾ, ਛੋਟਾ ਕਿ ਵੱਡਾ ਤੇਰੇ ਤੋਂ ਜਿਹੜਾ ਬਾਹਰ ਆ?
ਵੱਡਾ।
ਕੀ ਨਾਂ ਉਹਦਾ?
ਸਰਬਜੀਤ ਹੈ।
ਸਰਬਜੀਤ, ਉਹ ਜਰਮਨ ਚ ਆ?
ਹਾਂਜੀ।
ਹਾਂ, ਕੋਈ ਨਾ, ਆਪਾਂ ਉਹਦੇ ਨਾਲ ਵੀ ਗੱਲ ਕਰਦੇ ਆਂ ਜੀ। ਉਹਦਾ ਕੋਈ ਨੰਬਰ ਹੋਊਗਾ ਤੁਹਾਡੇ ਕੋਲੇ, ਹੈ ਨਾ, ਪਿੰਡ 'ਚ? ਕਸ਼ਮੀਰ ਸਿੰਘ ਜੀ, ਤੁਹਾਡੇ ਨਾਲ ਹੁੰਦੀ ਹੈ ਗੱਲ, ਹੈ ਨਾ? ਤੇ ਉਹਨਾਂ ਨਾਲ ਵੀ ਆਪਾਂ ਗੱਲ ਕਰੀਏ। ਕੀਤੀ ਤੁਸੀਂ ਗੱਲ ਉਹਦੇ ਨਾਲ?
ਹੁੰਦੀ ਰਹਿੰਦੀ ਮੇਰੀ।
ਹੁੰਦੀ ਰਹਿੰਦੀ ਹੈ। ਉਹ ਵੀ ਚਾਹੁੰਦਾ ਵੀ ਬੇਬੇ ਬਾਪੂ ਦਾ ਇਲਾਜ ਹੋ ਜਾਵੇ, ਹੈ ਨਾ?
ਉਹ ਵੀ ਚਾਹੁੰਦਾ, ਇਹਨਾਂ ਦਾ ਮਾਮਾ ਜੀ ਵੀ ਚਾਹੁੰਦੇ ਆ ਵੀ ਹਾਂ, ਇਹਨਾਂ ਦਾ ਇਲਾਜ ਹੋਵੇ।
ਹਾਂ, ਯਾਨੀ ਕਿ ਅਸੀਂ ਸਾਰੇ ਹੀ ਰਲ ਕੇ ਕੁਝ ਚਾਹੁੰਦੇ ਹਾਂ ਕਮਲਜੀਤ, ਵੀ ਇਸ ਘਰ ਦੀ ਨੁਹਾਰ ਬਦਲੇ। ਦੇਖੋ ਕੀ ਹਾਲਤ ਆ ਪੁੱਤ, ਤੂੰ ਕਿਵੇਂ ਅੰਦਰ ਇੰਨਾ ਸਮੈਲ ਆਉਂਦੀ ਆ, ਤੈਨੂੰ ਪਤਾ ਨਹੀਂ ਆਉਂਦੀ ਕਿ ਨਹੀਂ, ਹੁਣ ਤੂੰ ਅੰਦਰ ਬੈਠਾ ਕਰਕੇ, ਹੈ ਨਾ, ਆਦਤ ਬਣ ਗਈ। ਅੰਦਰੋਂ ਪਿਸ਼ਾਬ ਦੀ, ਲੈਟਰਿਨ ਦੀ ਬਹੁਤ ਗੰਦੀ ਸਮੈਲ ਆ ਰਹੀ ਹੈ ਵੀਰੇ ਅੰਦਰੋਂ।
ਉਹ ਸਾਫ਼ ਕਰੀਦਾ ਵਾ ਤਾਂ ਵਾਰ।
ਇਕੱਲਾ ਨਹੀਂ ਕਰ ਸਕਦਾ, ਇਕੱਲਾ ਤੂੰ ਕਿੰਨਾ ਕਰੇਗਾ?
ਕਰਨਾ ਪੈਂਦਾ।
ਹਾਂ, ਇਕੱਲਾ ਪੁੱਤ ਨਹੀਂ ਹੁੰਦਾ ਇਕੱਲੇ ਤੋਂ, ਹਨਾ, ਰਲ ਮਿਲ ਕੇ ਹੀ ਹੈ ਇਹ ਕੰਮ। ਹੁਣ ਉਹ ਦੇਖੋ, ਭੈਣਾਂ ਨੇ, ਬੀਬੀਆਂ ਨੇ ਮਾਤਾ ਦੇ ਕੱਪੜੇ ਬਦਲਤੇ, ਹਨਾ, ਕਿੱਥੇ ਮਾਂ ਦੇ ਕੱਪੜੇ ਪੁੱਤ ਕਿੱਥੇ ਬਦਲ ਪਾਉਂਦਾ ਨਾ? ਲੈਟਰਿਨ ਵਾਲੇ ਸਾਫ਼ ਕਰਨਾ, ਬਾਥਰੂਮ ਸਾਫ਼ ਕਰਨਾ ਨਹੀਂ ਹੁੰਦਾ ਮਾਂ ਦਾ। ਮੇਰੀ ਵੀ ਮਾਂ ਵਾ, ਅਸੀਂ ਵੀ, ਹਨਾ, ਬੱਚੇ ਆ ਉਹਦੇ, ਪਰ ਕੋਈ ਨਾ।
ਪੈਂਦਾ ਵਾ ਵਾਰ ਵਾਰ, ਤੁਸੀਂ ਇੰਨਾ ਕੁ ਤਾਂ ਬੋਲਦੇ ਹੋ।
ਪਜਾਮਾ ਪਾਉਣਾ ਬਾਪੂ? ਪਜਾਮਾ ਪਾ ਦਈਏ?
ਰੱਖ ਦਿਓ ਇੱਥੇ।
ਪਾ ਦਿੰਦੇ।
ਰੱਖ ਦੇ, ਪਾ ਲੈਂਦੇ ਆ ਬਾਪੂ।
ਰੱਖ ਦੇ।
ਰੱਖ ਦਿਓ।
ਹਾਂ, ਰੱਖ।
ਆ ਪਾ ਦਿੰਦੇ ਆ, ਆਪਾਂ ਪਾ ਦਿੰਦੇ ਆ।
2 ਮਿੰਟ।
ਨਹੀਂ, ਉੱਤੋਂ ਦੀ, ਉੱਤੋਂ ਦੀ।
ਉੱਤੋਂ ਦੀ ਪਾ ਦੇ।
ਉੱਤੋਂ ਦੀ ਪਾ ਦਿੰਦੇ ਆ।
ਉੱਤੋਂ ਦੀ।
ਉੱਤੋਂ ਦੀ ਪਾਉਣੇ ਬਾਪੂ, ਉੱਤੋਂ ਦੀ। ਕੋਈ ਨੀ।
ਮੇਰਾ ਭਰਾਵਾ ਬਦਲ ਗਿਆ।
ਪਹਿਲੇ ਪਹਿਲੇ ਕੋਈ।
ਪਹਿਲਾਂ ਮੈਨੂੰ ਕੁੱਟਦਾ ਹੁੰਦਾ ਸੀ।
ਕੁੱਟਦਾ?
ਆਹੋ।
ਕੋਈ ਨਾ ਬਾਪੂ, ਕੋਈ ਨਾ, ਇਹਨੂੰ ਸਮਝਾਵਾਂਗੇ। ਇਹਨੂੰ ਵੀ ਵਿਚਾਰੇ ਦੇ ਇਕੱਲੇ ਦਾ।
ਚੱਲ ਬਾਪੂ, ਪੈ ਜਾ।
ਮਾੜੀ ਆ, ਪਰ ਮੁਕੱਦਰਾਂ ਦੇ ਖੇਡ।
ਬਹੁਤ ਮਾੜੀ ਹਾਲਤ ਹੈ, ਡਰਦਾ ਬਹੁਤ।
40 ਸਾਲ ਹੋ ਗਏ ਆ।
ਹਾਂ, ਹੈ ਜੀ।
ਤੁਹਾਡੇ ਕੋਲ ਮਿਲਣਾ ਗਿਲਣਾ ਸਾਡਾ ਇਹਦੇ ਨਾਲ ਕੋਈ ਨਹੀਂਗਾ।
40 ਸਾਲਾਂ ਤੋਂ ਨਹੀਂ ਮਿਲੇ?
ਨਹੀਂ।
ਹੁਣ ਤੁਸੀਂ ਓਕੇ, ਇਹਦੀ ਸ਼ਕਲ ਬਾਪੂ ਦੀ ਦੇਖੀ ਨੂੰ ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ?
ਮੇਰੇ ਜਨਮ ਤੋਂ ਪਹਿਲਾਂ ਹੀ ਕਿਤੇ।
ਚਲੋ ਪਿੰਡ ਫਿਰਦੇ ਤਾਂ ਪਹਿਲਾਂ ਦੇਖਦੇ ਹੀ ਹੋਵੋਗੇ।
ਇਹ ਉਹ ਪਾਠੀ ਸੀਗਾ ਇਹ ਪਹਿਲਾਂ।
ਲਗਭਗ 2003-4 ਦੇ।
ਸਰਪੰਚ ਸਾਹਿਬ ਦੱਸਦੇ ਆ, ਕਹਿੰਦੇ ਵੀ 14-15 ਸਾਲਾਂ ਬਾਅਦ ਸਰਪੰਚ ਸਾਹਿਬ ਨੇ ਦੇਖੇ ਅੱਜ।
ਹਾਂਜੀ, ਹਾਂਜੀ, ਇਹਨਾਂ
ਕੀ ਹਾਲਤ ਬਣੀ ਦੇਖੋ ਜੀ ਅੰਦਰ।
88 ਦੇ ਹੜ੍ਹ ਤੋਂ ਹੀ, 88 ਦਾ ਹੜ੍ਹ ਆ ਗਿਆ, ਉਹ ਪਹਿਲੋਂ।
ਅੱਛਾ, ਹੋਰ ਪਿੰਡ ਚ?
ਅਸੀਂ ਹੋਰ ਪਿੰਡ।
ਅੱਛਾ, ਹੋਰ ਪਿੰਡ। ਚਲੋ ਕੋਈ ਨਾ, ਧੰਨਵਾਦ ਤੁਸੀਂ ਆਏ।
ਠੀਕ ਆ।
ਸ਼ੁਕਰੀਆ ਤੁਸੀਂ ਆਏ। ਧੰਨਵਾਦ ਜੀ, ਧੰਨਵਾਦ ਤੁਹਾਡਾ। ਤੁਹਾਡਾ ਕੀ ਨਾਮ ਬਾਈ ਜੀ?
ਦੀਦਾਰ ਸਿੰਘ।
ਦੀਦਾਰ ਸਿੰਘ ਜੀ, ਆ ਜਾਓ ਮਾੜਾ ਜਿਹਾ ਮਿਲ ਗਿਆ। ਆ ਮਾੜੀ ਜਗ੍ਹਾ ਬਣਾਇਓ, ਕੰਬਲ ਜਿਹਾ ਲਾਹ ਦਿਓ, ਆ ਲਾਹ ਦਿਓ ਚੱਕ ਕੇ। ਆ ਜਾ ਕਮਲ, ਧੁੱਪ 'ਚ ਲੈ ਆ, ਧੁੱਪ 'ਚ। ਓ ਕਮਲ, ਕਮਲ, ਓ ਕਮਲ।
ਕਮਲ ਇਹ ਆ ਦੱਸ।
ਕਮਲ, ਉੱਥੇ ਧੁੱਪ 'ਚ ਪੁੱਤ, ਉਹਦੇ ਧੁੱਪ 'ਚ।
ਕੀ ਆ ਤੁਹਾਡੀ ਦਾ, ਤੁਸੀਂ ਕੀਰੀ ਕੰਮ ਪਏ ਆ?
ਉਹ ਕੋਈ ਨਹੀਂ।
ਮੈਨੂੰ 2 ਮਿੰਟ ਪੁਲਿਸ ਨੂੰ ਫੋਨ ਲਾ ਲੈ।
ਕਮਲ। ਲਾ ਲਾ ਪੁੱਤ, ਲਾ ਲਾ, ਲਾ ਲਾ, ਲਾ ਲਾ ਫੋਨ ਪੁੱਤ। ਉਹਦੇ ਧੁੱਪ 'ਚ ਕੱਢਣ ਲੱਗਿਆ ਪੁੱਤ। ਪੁੱਤ ਧੁੱਪ 'ਚ, ਪੁੱਤ ਧੁੱਪ 'ਚ ਕੱਢਣਾ, 2 ਮਿੰਟ ਧੁੱਪ ਲੱਗ ਕੋਈ ਨਾ, ਕਰ ਲਾ, ਕਰ ਲਾ।
ਜਾਓ ਤਾਂ ਅਸੀਂ ਗੱਲ ਕਰਨੀ ਆ। ਚਲੋ ਤੁਸੀਂ ਬਾਹਰ।
ਨਹੀਂ, ਨਹੀਂ, ਕਰ ਲੈਣੇ, ਕਰ ਕਰਦੇ ਆ।
ਬਾਹਰ ਚਲੋ, ਮੈਂ
ਪਹਿਲਾਂ ਬਾਪੂ ਨੂੰ ਧੁੱਪ 'ਚ ਕੱਢ ਦੇ। ਪਹਿਲਾਂ ਬਾਪੂ ਨੂੰ ਧੁੱਪ 'ਚ ਕੱਢ ਲੈਣ ਦੇ ਪੁੱਤ, ਬਾਪੂ ਨੂੰ ਧੁੱਪ 'ਚ ਕੱਢ ਲੈਣ।
ਤੁਹਾਨੂੰ ਕਿਹਾ ਮੈਂ ਬਾਹਰ ਜਾਓ।
ਕਮਲ, ਬਾਪੂ ਨੂੰ ਧੁੱਪ 'ਚ ਕੱਢ ਲੈਣ ਦੇ।
ਕੋਈ ਗੱਲ ਮੰਨੀ ਹੁੰਦੀ ਹੈ, ਨਹੀਂ ਸੁਣਨੀ।
ਨਹੀਂ ਪੁੱਤ, ਬਾਪੂ ਨੂੰ ਧੁੱਪ 'ਚ ਕੱਢਣਾ ਆਪਾਂ, ਫਿਰ ਤੇਰੇ ਨਾਲ ਮੈਂ ਗੱਲ ਕਰੂੰ, ਜਿਹੜੀ ਕਹੇਗਾ ਉਹੀ ਗੱਲ ਕਰੂੰ, ਤੇਰੀ ਮੰਨੂਗਾ।
ਹਾਂਜੀ।
ਬਾਪੂ ਨੂੰ ਉੱਥੇ ਧੁੱਪ 'ਚ ਕੱਢ ਲੈਣ ਦੇ, ਉੱਥੇ ਧੁੱਪ, ਉੱਥੇ ਕੱਢ
ਨਾ, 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 ਇੱਥੇ ਧੁੱਪ ਹੀ ਆ।
ਨਹੀਂ ਪੁੱਤ, ਇੱਥੇ ਧੁੱਪ ਨਹੀਂ ਹੈਗੀ।
ਕਿਤੇ ਨਹੀਂ ਜਾਣਾ ਵਾ।
ਕਮਲ, ਕਮਲ, ਆਖੇ ਲੱਗੀ ਦਾ।
ਨਹੀਂ, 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 ਕੋਈ। ਉਹ ਡੈਡੀ ਜੀ, ਤੁਸੀਂ ਦਿਮਾਗ ਫਿਰਿਆ, ਇੰਨੇ ਜਾਣੇ ਕੀ ਕਰਨ ਡਏ ਤੁਹਾਡੇ ਨਾਲ, ਐਵੇਂ ਬਸ ਜ਼ਬਰਦਸਤੀ ਕਰਨ ਡਏ ਆ ਤੁਹਾਡੇ ਨਾਲ। ਉੱਥੇ ਹਸਪੀਟਲ 'ਚ ਵੀ ਕਰਦੇ ਸੀ ਤਾਂ, ਇਲਾਜ ਕਰਨ ਲੱਗੇ ਤਾਂ। ਤੁਸੀਂ ਮੱਤ ਆ ਤੁਹਾਡੀ।
ਡਰ ਨਾ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ ਵੀਰੇ ਕਮਲ।
ਪਰਾਂ ਹੋ।
ਨਹੀਂ, ਕੋਈ ਨਹੀਂ ਹੁੰਦਾ ਵੀਰੇ।
ਪਰਾਂ ਹੋ ਯਾਰ, ਮੈਨੂੰ ਪਤਾ ਵਾ ਤੂੰ ਤਾਂ ਉਹ ਫੇਸਬੁੱਕ ਤੇ ਤਾਂ
ਹਾਂ, ਫਿਰ ਕਾਹਤੋਂ ਗੁੱਸਾ ਕਰਦਾ? ਅਸੀਂ ਤੇਰੀ ਮਦਦ ਲਈ ਆਏ।
ਤੂੰ ਕਿੱਥੋਂ ਰੱਖ ਲਈ?
ਅਸੀਂ ਮਦਦ ਲਈ ਆਏ ਆ ਭਰਾਵਾ।
ਮਦਦ ਲਈ ਕਿਹਨੇ ਮੰਗੀ ਤੇਰੀ ਮਦਦ?
ਤੂੰ ਮੇਰਾ ਭਰਾ, ਤੇਰਾ ਭਰਾ ਵਾਂ, ਤੇਰਾ ਭਰਾ ਵਾਂ ਪੁੱਤ।
ਕਿਹਨੇ ਮੰਗੀ ਮਦਦ?
ਤੇਰਾ ਭਰਾ ਪੁੱਤ, ਕਿੰਨੀ ਮਾੜੀ ਹਾਲਤ 'ਚ ਬੈਠੇ ਆ।
ਨਾ, ਪਿੱਛੇ ਹੋ।
ਕੋਈ ਨਾ, ਕੋਈ ਨਾ।
ਐਵੇਂ ਬਸ, ਚੱਲ ਇੱਥੋਂ।
ਕੋਈ ਨਾ, ਕੋਈ ਨਾ, ਕੋਈ ਨਾ।
ਉਹ ਗਿਆ, ਉਹਨੇ ਨਹੀਂ ਜਾਣਾ।
ਚਲੋ ਇੱਧਰ ਆ।
ਕੋਈ ਨਾ ਬਾਪੂ, ਹੁਣ ਤੂੰ ਨਾ ਬੋਲ, ਤੂੰ ਨਾ ਬੋਲ, ਤੂੰ ਨਾ ਬੋਲ ਹੁਣ, ਤੂੰ ਨਾ ਬੋਲ ਹੁਣ। ਤੂੰ ਬਾਹਰ ਚੱਲੋ 2 ਮਿੰਟ, ਤੁਸੀਂ ਬਾਹਰ ਚੱਲੋ 2 ਮਿੰਟ, ਬਾਹਰ ਚੱਲੋ 2 ਮਿੰਟ।
ਤੁਰ ਪੈਂਦੇ ਆ ਘਰਾਂ ਚ ਤਾਂ ਵੜ ਜਾਂਦੇ। ਨਹੀਂ ਭਾਜੀ, ਨਹੀਂ ਭਾਜੀ, ਬਿਲਕੁਲ ਨਹੀਂ ਭਾਜੀ, ਬਿਲਕੁਲ ਨਹੀਂ।
ਕਮਲ, ਗੱਲ ਸੁਣ ਮੇਰੀ, ਕਮਲ, ਗੱਲ ਸੁਣ ਮੇਰੀ, ਗੱਲ ਸੁਣ ਮੇਰੀ, ਕਮਲਜੀਤ, ਗੱਲ ਸੁਣ ਮੇਰੀ, ਤੂੰ ਗੱਲ ਸੁਣ। ਪਹਿਲਾਂ 2 ਮਿੰਟ ਤੂੰ ਮੇਰੀ ਗੱਲ ਸੁਣ ਆ ਕੇ। ਤੂੰ 2 ਮਿੰਟ ਮੇਰੀ ਗੱਲ ਸੁਣ ਆ ਕੇ। ਤੂੰ ਪਹਿਲਾਂ 2 ਮਿੰਟ ਮੇਰੀ ਗੱਲ ਸੁਣ ਆ ਕੇ। ਤੂੰ ਮੇਰੀ 2 ਮਿੰਟ ਗੱਲ ਸੁਣ ਪਹਿਲਾਂ ਆ ਕੇ। ਤੂੰ 2 ਮਿੰਟ ਗੱਲ ਸੁਣ ਮੇਰੀ। ਤੂੰ ਦੱਸ, ਅਸੀਂ ਤੇਰੀ ਮਦਦ ਲਈ ਆਏ ਆ, ਤੇਰੇ ਭਲੇ ਵਾਸਤੇ ਆਏ ਆ ਭਰਾਵਾ।
ਤੈਨੂੰ ਕਿਤੇ ਲੱਗਦਾ ਵੀ ਅਸੀਂ ਤੇਰਾ ਕੁਝ ਮਾੜਾ ਕਰਨਾ ਹੈ? ਹੈਂ?
ਨਹੀਂ, ਨਹੀਂ।
ਫੇਰ ਵੀਰੇ ਅਸੀਂ ਤੇਰੇ ਦੁਸ਼ਮਣ ਥੋੜੀ ਆ।
ਨਹੀਂ, ਨਹੀਂ, ਬਿਲਕੁਲ ਨਹੀਂ। ਜਦੋਂ ਤੁਹਾਨੂੰ ਪਿਓ ਕਹਿਣ ਡਿਆ ਨਹੀਂ ਚਾਹੀਦੀ
ਨਹੀਂ ਪੁੱਤ, ਉਹਨੂੰ ਪਤਾ ਨਹੀਂ, ਉਹਨੂੰ ਸੋਝੀ ਨਹੀਂ ਪੁੱਤ, ਉਹਦੇ ਸੱਟ ਲੱਗੀ ਹੈ ਸਿਰ 'ਚ।
ਨਹੀਂ, ਤੁਹਾਨੂੰ ਮਦਦ ਕੀ ਕਰਨ ਡਿਆ ਦੱਸ?
ਨਹੀਂ। ਨਹੀਂ, ਕਮਲ, ਆਹ ਧੁੱਪ 'ਚ ਲਿਆਂਦਾ। ਧੁੱਪ 'ਚ ਲਿਆਂਦਾ ਪੁੱਤ, ਧੁੱਪ 'ਚ ਲਿਆਂਦਾ। ਇੱਥੇ ਬਹਿ ਜਾ, ਅਸੀਂ ਕਿਤੇ ਨਹੀਂ ਲੈ ਕੇ ਜਾਂਦੇ ਤੇਰੀ ਇਜਾਜ਼ਤ ਤੋਂ ਬਿਨਾਂ। ਧੁੱਪ 'ਚ ਰੱਖ ਲਿਆ ਮੰਜਾ ਲਿਆ ਕੇ, ਧੁੱਪ 'ਚ ਰੱਖ ਲਿਆ। ਬੇਬੇ ਵਾਲਾ ਮੰਜਾ ਵੀ ਲਿਆਓ ਚੱਕ ਕੇ। ਹਾਂ। ਜੋੜੀ ਛੱਡ ਤੂੰ ਬਾਪੂ ਨੂੰ ਉਹ। ਥੱਲੇ ਰੱਖ ਬਾਪੂ ਨੂੰ ਪੁੱਤ, ਥੱਲੇ ਰੱਖ ਬਾਪੂ ਨੂੰ, ਥੱਲੇ ਰੱਖ, ਥੱਲੇ।
ਡੈਡੀ ਜੀ ਦਾ ਤੁਸੀਂ ਆਖੇ ਨਹੀਂ ਲੱਗਦੇ ਆ।
ਥੱਲੇ ਰੱਖ ਪੁੱਤ, ਥੱਲੇ ਰੱਖ, ਥੱਲੇ ਰੱਖ ਪੁੱਤ ਬਾਪੂ ਨੂੰ।
ਤਮਾਸ਼ਾ ਬਣਾ।
ਥੱਲੇ ਰੱਖ ਬਾਪੂ ਨੂੰ, ਥੱਲੇ ਰੱਖ ਬਾਪੂ ਨੂੰ, ਥੱਲੇ ਰੱਖ। ਬਾਪੂ ਜੀ ਪੈ ਜਾਓ, 2 ਮਿੰਟ ਧੁੱਪ 'ਚ ਪੈ ਜਾਓ, ਧੁੱਪ 'ਚ ਪੈ ਜਾਓ ਬਾਪੂ ਜੀ, 10 ਮਿੰਟ ਧੁੱਪ 'ਚ ਪੈ ਜਾਓ। ਕਿਤੇ ਨਹੀਂ ਲੈ ਕੇ ਜਾਂਦੇ, ਧੁੱਪ 'ਚ ਪੈ ਜਾਓ 10 ਮਿੰਟ। ਚਾਬੀ ਸਾਂਭ ਲੈ ਪੁੱਤ, ਸਾਂਭ ਲੈ ਚਾਬੀ। 2 ਮਿੰਟ ਧੁੱਪ 'ਚ ਪੈ ਜਾਓ, ਧੁੱਪ 'ਚ।
ਮੂਰਖ ਆ ਦਾ, ਚੌਂਕ ਦੇ ਵਿੱਚ ਮੰਜੇ ਡਾਹੇ ਆ ਤੁਹਾਡੇ ਦਾ।
ਕਮਲ, ਓਏ ਕਮਲ, ਕਮਲ ਪੁੱਤ, ਅਸੀਂ ਕੁਛ ਨਹੀਂ ਕਰ ਰਹੇ। ਅਸੀਂ ਚਾਹੁੰਦੇ ਇਹਨਾਂ ਨੂੰ ਦਾਖਲ ਕਰਾਉਣਾ ਹਸਪਤਾਲ ਚ ਲਿਜਾ ਕੇ ਇਲਾਜ ਕਰਾਉਣਾ ਇਹਨਾਂ ਦਾ, ਹੋਰ ਕੁਛ ਨਹੀਂ ਚਾਹੁੰਦੇ।
ਚੌਂਕ 'ਚ ਮੰਜੇ ਡਾਹ
ਨਹੀਂ, ਆਪਾਂ ਤੂੰ ਰਖਾਇਆ, ਆਪਾਂ ਤਾਂ ਗੱਡੀ 'ਚ ਰੱਖਣ ਲੱਗੇ ਸੀ ਸਿੱਧਾ ਹੀ। ਚੌਂਕ 'ਚ ਨਹੀਂ ਲਾਉਂਦੇ ਅਸੀਂ। ਬੈਠੋ ਗੱਡੀ 'ਚ, ਬਿਠਾਓ ਚੱਕ ਕੇ ਬਾਪੂ ਨੂੰ।
ਛੱਡ ਜ਼ਬਰਦਸਤੀ।
ਮੈਂ ਤਾਂ ਫੜਿਆ ਹੋਇਆ ਗੁੱਟ ਤੇਰਾ ਵੀਰੇ, ਤੂੰ ਭਰਾ ਵਾ ਮੇਰਾ, ਮੈਂ ਹੱਕ ਨਾਲ ਫੜਿਆ ਗੁੱਟ ਤੇਰਾ।
ਨਹੀਂ, ਨਹੀਂ, ਤੂੰ ਰਹਿਣ ਦੇ ਯਾਰ।
ਮੈਂ ਤੇਰਾ ਹੱਕ ਨਾਲ ਗੁੱਟ ਫੜਿਆ, ਹੱਕ ਨਾਲ।
ਕਰਦਾ ਕੀ ਕਰਦੇ ਆ ਤੁਸੀਂ?
ਹੱਕ ਨਾਲ।
2 ਮਿੰਟ ਪੁਲਿਸ ਨੂੰ ਸੱਦ ਲੈਣ ਦੇ।
ਸੱਦ ਲੈਂਦੇ ਆ ਪੁਲਿਸ ਨੂੰ।
ਰੁਕ ਜਾ।
ਹਾਂ, ਹਾਂ, ਗੱਡੀ 'ਚ ਬਿਠਾਓ ਬਾਪੂ ਜੀ ਨੂੰ, ਗੱਡੀ 'ਚ ਬਿਠਾਓ ਚੱਕ ਕੇ। ਕਸ਼ਮੀਰ ਸਿੰਘ ਜੀ, ਉਹ ਗੱਡੀ 'ਚ ਪਾਓ ਬਾਪੂ ਜੀ ਨੂੰ। ਮੰਜੇ ਦੀ ਲੋੜ ਨਹੀਂ, ਬਾਪੂ ਜੀ ਨੂੰ ਚੱਕ ਲਓ। ਅਸੀਂ ਤੇਰਾ ਕੁਛ ਵੀ ਪੁੱਤ ਗਲਤ ਨਹੀਂ ਕਰਨ ਆਏ, ਅਸੀਂ ਤੇਰੀ ਮਦਦ ਕਰਨ ਆਏ ਆ ਪੁੱਤ। ਅਸੀਂ ਦਾਖਲ ਕਰਾਉਣਾ ਬਾਪੂ ਬੇਬੇ ਦੀ, ਬਾਹਲੀ ਬੁਰੀ ਹਾਲਤ ਆ ਹਸਪਤਾਲ। ਪੁੱਤ ਤੂੰ ਨਾਲ ਹੀ ਜਾਣਾ, ਤੈਨੂੰ ਵੀ ਨਾਲ ਹੀ ਲੈ ਕੇ ਜਾਣਾ, ਕੱਲਿਆਂ ਨੂੰ ਨਹੀਂ ਲਿਜਾਂਦੇ ਅਸੀਂ ਉਹਨਾਂ ਨੂੰ, ਤੈਨੂੰ ਨਾਲ ਹੀ ਲੈ ਕੇ ਜਾਵਾਂਗੇ ਪੁੱਤ, ਤੈਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ। ਤੂੰ ਦੇਖ ਤੇਰੀ ਮਾਂ ਵਾ ਪੁੱਤ, ਕੀ ਹਾਲਤ ਆ ਮਾਂ ਦਾ। ਤੂੰ ਨਹੀਂ ਚਾਹੁੰਦਾ ਪੁੱਤ ਤੇਰੀ ਮੰਮੀ ਠੀਕ ਹੋ ਜਾਵੇ ਪੁੱਤ? ਨਹਾਤੀ ਨੂੰ ਕਿੰਨੇ ਦਿਨ ਹੋ ਗਏ ਇਹਨੂੰ ਪਤਾ? ਕਿੰਨੇ ਦਿਨ ਹੋ ਗਏ ਮਾਂ ਨੂੰ ਨਹਾਤੀ ਨੂੰ ਵਿਚਾਰੀ ਨੂੰ? ਦੇਖੋ ਜੀ ਕੀ ਹਾਲਤ ਆ। ਹਾਂਜੀ, ਕਿੰਨਾ ਟਾਈਮ ਹੋ ਗਿਆ ਜੀ ਤੁਸੀਂ ਦੇਖੀ ਸੀ ਮਾਤਾ?
ਦੱਸ।
ਆਪਣੇ ਹੱਥ ਪਾਓ। ਤੂੰ ਫੜ ਕੇ ਰੱਖ ਸੱਤੂ। ਕਮਲ, ਫੇਰ ਤੂੰ ਉਹੀ ਕੰਮ ਕਰਨ ਲੱਗ ਗਿਆ ਪੁੱਤ, ਫੇਰ ਤੂੰ ਗੱਲ ਮੰਨਦਾ ਕਾਹਤੋਂ ਨਹੀਂ?
ਉਹ ਮੰਨੀ ਦੀ ਹੁੰਦੀ ਆ ਗੱਲ, ਉਹ ਮੰਨੀ ਦੀ ਹੁੰਦੀ ਗੱਲ।
ਓਏ ਕਮਲ।
ਧੱਕਾ ਕਰਦੇ ਆ ਤੁਸੀਂ।
ਉਹ ਨਹੀਂ ਧੱਕਾ ਕਰਦੇ ਭਰਾਵਾ।
ਧੱਕਾ ਕਰਨ ਡਏ।
ਉਹ ਨਹੀਂ ਪੁੱਤ, ਗੱਡੀ 'ਚ ਬਿਠਾਉਣ ਲੱਗੇ। ਕਮਲ, ਓ ਕਮਲ, ਕਮਲ, ਗੁੱਸਾ ਕਰਨ ਵਾਲੀ ਥੋੜੀ ਗੱਲ ਆ ਕੋਈ।
ਗੁੱਸਾ ਕਿਉਂ ਕਰਨ ਵਾਲੀ ਗੱਲ
ਨਹੀਂ ਪੁੱਤ, ਹਸਪਤਾਲ ਲੈ ਕੇ ਜਾਣਾ ਪੁੱਤ ਉਹਨਾਂ ਨੂੰ, ਆਪਾਂ ਦਾਖਲ ਕਰਾਉਣਾ।
ਕਿਹੜੇ ਹਸਪੀਟਲ ਜਾਣਾ?
ਜਿੱਥੇ ਤੂੰ ਨਾਲ ਚੱਲ ਸਾਡੇ।
ਮੈਨੂੰ ਗੱਲ ਕਰਨ ਦੇ ਪਹਿਲਾਂ, ਪੁਲਿਸ ਪੁਲਿਸ ਆਉਣ ਦੇ।
ਕਰ ਲਾ ਪੁੱਤ, ਕਰ ਲਾ ਪੁੱਤ, ਕਰ ਲਾ। ਨਹੀਂ ਜਾਂਦੇ, ਪੁਲਿਸ ਦੇ ਆਏ।
ਪੁਲਿਸ ਆ ਲੈਣ ਦੇ।
ਕਰ ਲਾ ਪੁਲਿਸ ਨੂੰ ਫੋਨ।
ਨਹੀਂ ਜਾਣਾ ਤੁਸੀਂ।
ਦੇਖ ਬਾਪੂ ਦੇ ਪੈਰ ਥੱਲੇ ਦੇਖੀ ਪੁੱਤ, ਪੈਰ ਦੇਖ ਪੁੱਤ ਥੱਲੇ ਕਿਵੇਂ ਕਾਲੇ ਹੋਏ ਪਏ ਆ।
ਉਹ ਥੱਲੇ ਉਤਰੇ ਸੀ ਯਾਰ ਕੱਲ ਦਾ ਲੈ।
ਉਹ ਫਿਰ ਪੁੱਤ ਉਹੀ ਕਹਿੰਦਾ ਠੰਡ ਆ, ਆ ਜਾ ਪੁੱਤ, ਆ ਜਾ, ਉਰੇ ਨੂੰ ਹੋ ਜਾ। ਮਾਤਾ ਨੂੰ ਬਿਠਾਓ ਵਿੱਚ।
ਨਹੀਂ ਨਹੀਂ ਨਹੀਂ, ਮੈਨੂੰ ਪੁਲਿਸ ਸੱਦ ਲੈਣ ਦੇ ਪਹਿਲਾਂ।
ਹਾਂ, ਕਰ ਲਾ ਪੁੱਤ, ਤੂੰ ਕਰ ਲਾ, ਸੱਦ ਲਾ ਫੋਨ, ਸੱਦ ਲਾ ਕਮਲ, ਮੈਂ ਆਰੇ ਲਾ ਲਾ ਫੋਨ ਲੈ ਫੜ ਤੇਰਾ ਫੋਨ ਫੜ ਲਾ ਪੁੱਤ, ਲਾ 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 ਪੁੱਤ ਫੋਨ।
ਆਹੋ ਤਾਂ ਤੇ ਮੈਨੂੰ ਛੱਡ ਤਾਂ ਸਹੀ ਫਿਰ। ਨਹੀਂ ਕੋਈ ਜ਼ਬਰਦਸਤੀ ਹੈ ਤੂੰ ਤਾਂ ਕਰਨ ਡਿਆ ਦੱਸ।
ਨਹੀਂ ਨਹੀਂ ਪੁੱਤ, ਕੋਈ ਜ਼ਬਰਦਸਤ ਭੈਣੇ ਬਿਠਾਓ। ਹਾਂ
ਉਹ ਮੈਨੂੰ ਕਾਲ ਕਰ ਲੈਣ ਦੇ।
ਕਰ ਲਾ ਪੁੱਤ ਫੋਨ, ਕਰ ਲਾ, ਤੂੰ ਕਰ ਲਾ ਫੋਨ, ਅਸੀਂ ਤੈਨੂੰ ਫੋਨ ਕਰਨ ਨੂੰ ਨਹੀਂ ਰੋਕਦੇ ਪੁੱਤ, ਭਰਾ ਵਾਂ ਤੂੰ ਸਾਡਾ ਯਾਰ, ਅਸੀਂ ਕੋਈ ਐਂ ਥੋੜੀ ਆ, ਤੂੰ ਸਾਡੀ।
100 ਨੰਬਰ ਤੇ ਆ।
ਹਾਂ, 100 ਤੇ ਕਰ ਲਾ ਪੁੱਤ, ਤੂੰ ਨਾਲ ਹੀ ਜਾਣਾ, ਤੂੰ ਵੀ ਵਿੱਚ ਬੈਠ।
ਤੁਹਾਨੂੰ ਨਹੀਂ ਪਤਾ ਲੱਗਦਾ ਕੀ ਕਰਾਂ।
ਕਮਲ, ਤੂੰ ਵੀ ਵਿੱਚ ਬੈਠ, ਨਾਲ ਬੈਠ, ਵਿੱਚ ਆ ਜਾ, ਇੱਧਰ ਆ, ਇੱਧਰ ਦੀ ਬੈਠ।
ਉਹ ਘਰ ਦਾ ਖਿਆਲ ਕਿਹਨੇ ਰੱਖਣਾ ਮੁੜ ਕੇ ਹੈ?
ਲੋਕ ਲਾ ਦਿੰਨੇ ਆਪਾਂ, ਲੋਕ ਲਾ ਦਿੰਨੇ, ਚੱਲ ਜਿੰਦਾ ਲਾ ਦਿੰਨੇ ਆ। ਸਰਪੰਚ ਸਾਹਿਬ, ਤੁਸੀਂ ਥੋੜਾ ਨਾਲ ਚੱਲੋ ਜੀ ਸਾਡੇ, ਹਨਾ, ਮੁੜ ਆਇਓ ਗੱਡੀ 2 ਘੰਟੇ ਲਾ ਕੇ ਬੈਠੋ ਪਲੀਜ਼।
ਤੇ
ਲਿਆਓ ਗੱਡੀ, ਕਢਾਓ, ਇੱਕ ਜਣਾ ਗੱਡੀ ਕੱਢੋ। ਹਾਂ, ਲੈ ਲਓ ਆਪਣੀ ਨਾਲ ਗੱਡੀ। ਹੁਣ ਸਾਡੀ ਗੱਡੀਆਂ 'ਚ ਇੰਨੀ ਜਗ੍ਹਾ, ਇੱਕ ਇੱਕ ਦੋ ਜਣੇ ਨਾਲ ਬਹਿ ਜਾਓ ਹਨਾ, ਇੱਕ ਬੰਦਾ ਹੈ ਗੱਡੀ 'ਚ ਬੈਠ ਜਾਓ ਨਾਲ, ਚਲੋ ਇੱਕ ਸਿਆਣਾ ਬੰਦਾ ਨਾਲ, ਇੱਕ ਤਾਂ ਮੁੰਡਾ, ਕੋਈ ਸਾਡੇ ਬੰਦੇ ਵੀ ਹੈਗੇ ਆ, ਤੇ ਤੁਸੀਂ ਵੀ ਨਾਲ ਚੱਲੋ। ਉਹਨਾਂ ਨੂੰ ਇਲਾਜ ਦੀ ਲੋੜ ਆ।
ਤੇਰਾ ਕੰਮ ਨਹੀਂ ਧੱਕੇ ਇਲਾਜ ਦੀ ਕਿਹੜੀ ਲੋੜ ਆ ਦੱਸ ਦੇ ਕਿ ਨਹੀਂ ਕਿਸ ਤਰ੍ਹਾਂ ਦੇ ਇਲਾਜ ਦੀ ਲੋੜ ਆ ਦੱਸ ਦੇ ਮੈਨੂੰ।
ਪਤਾ ਕੀ ਚੱਕਰ ਆ ਪੁੱਤ, ਬਜ਼ੁਰਗ ਸਰੀਰ ਆ, ਬਜ਼ੁਰਗ ਸਰੀਰ ਆ ਪੁੱਤ, ਉਹਦੀ ਅੱਖ 'ਚ ਐਦਾਂ ਚੋਈ ਜਾਂਦੀ ਆ ਪੱਸ, ਆਪਾਂ ਇੱਕ ਵਾਰੀ ਚੈੱਕਅਪ ਕਰਾ ਦੇਣਾ।
ਪਸ ਨਹੀਂ ਚਾਹੁੰਦੀ ਆ, ਉਹ ਗਿੱਡ ਆਉਣੀ ਆ, ਵਾਰ-ਵਾਰ ਆਉਣੀ, ਉਹ ਡਾਕਟਰ ਨੇ ਵੀ ਕਿਹਾ ਆ।
ਹਾਂ, ਉਹ ਪੱਸ ਆ ਪੁੱਤ ਅੰਦਰੋਂ ਨਾ, ਅੱਖ ਗਲ ਗਈ ਆ ਕਮਲਜੀਤ, ਅੱਖ ਗਲ ਗਈ ਆ। ਤੂੰ ਨਾਲ ਚੱਲ, ਤੈਨੂੰ 2 ਘੰਟੇ 'ਚ ਵਾਪਸ ਭੇਜ ਦਾਂਗੇ ਦੋਨੇ ਜਾਣੇ, ਤੂੰ ਵੀ ਨਾਲ ਬਹਿ ਜਾ, 2 ਘੰਟੇ 'ਚ ਮੁੜੇ।
ਉਹ ਗਲੀ ਨਹੀਂ ਮਗਰ ਖਿਆਲ ਕਿਹਨੇ ਰੱਖਣਾ ਦੱਸ?
ਦੋ ਆ ਪਿੰਡ ਆਪੇ ਖਿਆਲ ਰੱਖੂ, ਤੇਰਾ ਤਾਇਆ ਹੈਗਾ। ਦੱਸ ਕਿਹਦੀ ਡਿਊਟੀ ਲਾਵਾਂ?
ਨਹੀਂ ਰਹਿਣ ਦੋ, ਨਹੀਂ ਨਹੀਂ ਰਹਿਣ ਦੋ, ਕੋਈ ਨਹੀਂ ਚਾਹੀਦਾ।
ਕਸ਼ਮੀਰ ਸਿੰਘ ਦੀ ਡਿਊਟੀ ਲਾ ਦਈਏ? ਫਿਰ ਜਿੰਦਾ ਲਾ ਦੇ ਪੁੱਤ, ਫਿਰ ਜਿੰਦਾ ਲਾ ਦੇ, ਫਿਰ ਪੁੱਤ ਜਿੰਦਾ ਲਾ ਦੇ, ਠੀਕ, ਜਿੰਦਾ ਲਾ ਦੇ ਪੁੱਤ, ਜਿੰਦਾ ਲਾ ਦੇ ਪੁੱਤ।
20 ਸਾਲ 20 ਸਾਲ ਹੋ ਗਏ ਕੋਈ ਵੜਿਆ ਨਹੀਂ ਤੇ ਹੁਣ ਤੁਹਾਨੂੰ ਤਾਂ ਇੱਥੇ ਕੋਈ ਰਾਖੀ ਚਾਹੀਦਾ।
ਆ ਲੈ ਜਿੰਦਾ ਨਵਾਂ ਲੈ ਲਾ, ਆ ਜਿੰਦਾ ਲਾ ਦੇ, ਲੈ ਫੜ, ਆ ਲੈ ਜਿੰਦਾ ਲਾ ਦੇ, ਜਿੰਦਾ ਲਾ ਦੇ ਪੁੱਤ, ਆਪ ਲਾ ਲੈ ਜਿੰਦਾ।
ਨਹੀਂ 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 ਨਹੀਂ, ਕੁਝ ਨਹੀਂ ਕਰਨਾ ਵਾ ਜਿੰਨਾ ਚਿਰ ਗੱਲ ਨਹੀਂ ਕਰ ਲੈਂਦੇ ਅਸੀਂ। ਜਾਣਾ ਨਹੀਂ ਕਿਤੇ ਵੀ।
ਨਹੀਂ ਨਹੀਂ ਪੁੱਤ, ਜਾਣਾ ਆਪਾਂ, ਜਾਣਾ। ਲੈ ਕਿਉਂ, ਬੇਬੇ ਬਾਪੂ ਕੋਲੇ ਜਾਣਾ ਨਾਲ।
ਕੀ ਕਰਨ ਦਾ ਤੁਸੀਂ ਫਿਰ
ਆ ਜਿੰਦਾ ਲਾਓ ਚੱਕ ਕੇ,
ਘਰੇ ਦਾ ਨਾ ਜਿੰਦਾ ਦਾ ਕੋਈ ਰੱਖਾ ਯਾਰ ਕਾਦਾ ਕੀ ਕਰਨ ਦਿਆਂ ਮੈਂ ਦੱਸ।
ਅਰੇ ਆਪਾਂ ਜਿੰਦਾ ਲਾਉਨੇ ਆ ਪੁੱਤ। ਦੇਖ ਇੱਧਰ ਕਸ਼ਮੀਰ ਸਿੰਘ ਨਾਲ ਬਹਿਣਾ ਕਿ ਸਾਡੇ ਨਾਲ ਬਹਿਣਾ? ਆ ਦੇਖ, ਆ ਕਸ਼ਮੀਰ ਬਾਈ ਨਾਲ ਬਹਿਣਾ, ਕਸ਼ਮੀਰ ਬਾਈ ਨਾਲ ਬਹਿਣਾ।
ਇਹਨਾਂ ਨਾਲ ਹੀ ਬੈਠਾਂਗਾ ਇਹਨਾਂ।
ਹਾਂ ਬੈਠ ਫੇ, ਕਸ਼ਮੀਰ ਬਾਈ ਨਾਲ ਬੈਠ, ਚੱਲ। ਹਾਂ ਬੈਠੋ ਫੇ, ਬੈਠੋ। ਲੋਕ ਉਹਦੇ ਲਾਤਾ ਤੁਹਾਡੇ ਸਾਹਮਣੇ। ਆ ਫੜੋ ਚਾਬੀ, ਆ ਲਓ ਜੀ ਚਾਬੀ, ਲੋਕ ਲਾਤਾ, ਤਿੰਨੇ ਚਾਬੀਆਂ।
ਭਾਈ ਤੁਸੀਂ ਰੱਖੋ।
ਕਸ਼ਮੀਰ ਸਿੰਘ ਜੀ, ਇਹ ਚਾਬੀਆਂ ਜੀ, ਘਰ ਨੂੰ ਲੋਕ ਲਾਤਾ, ਤਿੰਨੇ ਚਾਬੀਆਂ ਤੁਹਾਨੂੰ ਦੇ ਦਿੱਤੀ।
ਅੰਦਰ ਜਿੰਨਾ ਸਮਾਨ ਆ ਨਾ ਦੂਜੇ ਅੰਦਰ ਰੱਖੋ।
ਉਹ ਚਾਬੀ ਲੈ ਕੇ ਆਣ ਕੇ ਉਹ ਆਣ ਕੇ ਸਮਾਨ ਕਰਾਊਗਾ
ਨਹੀਂ ਫੇਰ ਵੀ ਆਏ ਕੇ ਕਰ ਲਿਓ, ਆ ਕੇ ਕਰ ਲਿਓ, ਆ ਕੇ ਕਰ ਲਿਓ। ਤੇ ਔਰ ਹੁਣ ਇੱਕ ਮੇਰੀ ਬੇਨਤੀ ਹੈ ਜੀ, ਧਿਆਨ ਰੱਖਿਓ ਹਨਾ, ਘਰ 'ਚ ਕੋਈ ਵੜੇ ਨਾ, ਹਨਾ। ਲਿਖ ਲਾਂਗੇ ਉੱਥੇ ਜਾ ਕੇ, ਐਂਟਰੀ ਪਾ ਲਾਂਗੇ। ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ। ਇੱਕ ਆ ਭੈਣ ਦਾ ਗਵਾਂਢਣ ਆਂਟੀ ਦੇ ਉਹ ਲੈ ਲੈ ਬਾਈਟ ਲੈ, ਜਲਦੀ ਕਰ ਜਲਦੀ, ਉੱਥੇ ਕਰ ਲਾਂਗੇ ਐਂਟਰੀ। ਸਾਰੇ ਨਾਲ ਸਰਪੰਚ ਹੁਣੀ ਚੱਲੇ ਆ। ਆ ਤਾਇਆ ਜੀ ਦੇ ਇਹਦੇ ਸਾਈਨ ਕਰ ਦਿਓ ਜੀ ਮਾੜਾ ਜਿਹਾ, ਅਸੀਂ ਲੈ ਕੇ ਚੱਲੇ ਨਾਲ। ਹਾਂ ਮੁੰਡੇ ਨੂੰ ਪੁੱਛ ਲਓ ਕੋਈ ਨਾ।
ਭਾਜੀ, ਉਹ ਕਹਿੰਦਾ ਮੈਂ ਨਾਲ ਬਹਿਣਾ ਬਾਪੂ ਦੇ, ਮਾਤਾ ਦੇ।
ਨਹੀਂ ਨਹੀਂ, ਉਹਨੂੰ ਇੱਧਰ ਹੀ ਬਿਠਾ, ਫਿਰ ਉੱਧਰ ਤੰਗ ਕਰੂ।
ਗੱਡੀ।
ਚੱਲ ਆ ਜਾ, ਉੱਧਰ ਬਹਿ ਜਾ, ਉੱਧਰ ਬਹਿ ਜਾ, ਉੱਧਰ ਬਹਿ ਜਾ। ਉੱਥੇ ਆ ਜਾਓ ਵੀਰੇ, ਇੱਕ ਦੋ ਜਣੇ ਤੁਸੀਂ ਨਾਲ ਆ ਜਾਓ।
ਉਹਦੇ ਪਿੱਛੇ ਆ ਪੁੱਤ, ਪਿੱਛੇ ਆ ਜਾ, ਪਿੱਛੇ ਆ ਜਾ।
ਕਾਗਜ਼ ਕਿੱਥੇ ਆ ਜਿਹੜੇ ਰੱਖੇ ਆ?
ਉਹ ਗੱਡੀ 'ਚ ਰੱਖ ਤੇ, ਮੇਰੇ ਵਾਲੀ ਗੱਡੀ 'ਚ ਆ ਉਹ।
ਨਹੀਂ, ਉਹ ਇੱਧਰ ਲਿਆ।
ਇੱਧਰ ਲੈ ਆਉਨੇ ਆ, ਲਿਆਉਨੇ ਆ, ਇੱਧਰ ਬੈਠ ਤਾਂ ਸਹੀ ਫਿਰ।
ਲਿਆ ਇੱਧਰ।
ਉਹ ਦੇਈਂ ਕਾਗਜ਼, ਦਵਾਈਆਂ, ਲਿਫਾਫੇ ਕਿੱਥੇ ਆ? ਲਿਆ ਚੱਕ ਕੇ, ਬੈਠ ਵਿੱਚ।
2 ਮਿੰਟ ਰੁਕ।
ਚੱਲ ਬੈਠ ਹੁਣ ਵਿੱਚ ਬੈਠ, ਚੜ੍ਹ ਜਾ ਪੁੱਤ ਬਣ ਕੇ, ਚੜ੍ਹ ਜਾ। ਆਹ ਲੈ ਕਾਗਜ਼ ਆ ਗਏ, ਚੜ੍ਹ ਗਏ, ਚੜ੍ਹ।
ਓਏ ਇਹ ਨਹੀਂ, ਉਹ ਜਿਹੜਾ ਦੂਜੇ ਦਾ।
ਉਹ ਕਾਲਾ ਲਿਫਾਫਾ ਮੂਹਰੇ ਪਿਆ ਉਹਦੀ ਗੱਡੀ ਦੇ।
ਜਾਣਾ।
ਓਏ ਆਹੋ, ਪਰ ਆਪਾਂ ਜਾਣਾ।
ਜਾਣਾ ਉਹਨਾਂ ਨੇ।
ਉਹਨਾਂ ਨੇ ਓਏ ਆਪਾਂ ਤਾਂ ਜਾਣਾ।
ਨਹੀਂ ਜਾਣਾ ਉਹਨਾਂ ਨੇ। ਸਮਝ ਨਹੀਂ ਆਉਂਦੀ ਆ।
ਆਪਾਂ ਆਹ ਗੱਡੀ ਜਾਣਾ ਆਪਾਂ।
ਜਾਣਾ ਵਾ ਉਸ ਗੱਡੀ।
ਕਮਲ, ਆਹ ਗੱਡੀ ਜਾਣਾ ਆਪਾਂ।
ਜਾਣਾ ਉਸ ਗੱਡੀ 'ਚ।
ਆਹ ਗੱਡੀ ਜਾਣਾ।
ਨਹੀਂ ਜਾਣਾ ਵਾ।
ਆਹ ਗੱਡੀ ਜਾਣਾ ਆਪਾਂ।
ਨਹੀਂ ਜਾਣਾ ਵਾ, ਦੱਸ।
ਕਮਲ, ਆਖੇ ਲੱਗਣਾ, ਆਖੇ ਲੱਗਣਾ ਪੁੱਤ।
ਨਹੀਂ ਜਾਣਾ ਮੈਂ।
ਆਖੇ ਲੱਗਣਾ।
ਮਾਂ ਪਿਓ ਨਾਲ ਜਾਊਂਗਾ ਮੈਂ, ਮਾਂ ਪਿਓ ਨਾਲ ਜਾਊਂਗਾ। ਯਾਰ, ਕੀ ਕਰਦਾ ਗੋਪੀ?
ਫਿਰ ਤੂੰ ਬੈਠ।
ਕੀ ਕਰਦਾ?
ਫਿਰ ਬੈਠ।
ਬੇਵਕੂਫ ਆ ਤੂੰ।
ਫਿਰ ਬੈਠ ਆਪ, ਆਪ ਬਹਿ ਜਾ।
ਹੈਂ? ਮੈਂ ਮਾਂ ਪਿਓ ਨਾਲ ਜਾਊਂਗਾ, ਬਸ ਗੱਲ ਖਤਮ ਹੋ ਗਈ।
ਨਾਲ ਹੀ ਆ ਯਾਰ ਗੱਡੀ।
ਨਾ, ਮੈਂ ਕੀ ਨਹੀਂ ਕਰਦਾ ਕੋਈ ਵੀ ਗੱਲ।
ਗੱਡੀ ਦੇ ਨਾਲ ਆਪਣਾ ਧੌਣ ਕੱਢ, ਧੌਣ ਕੱਢ।
ਨਹੀਂ ਕਰਨੀ।
ਇਹਦੀ ਬੈਟਰੀ ਜੀ ਕਿੱਥੋਂ ਬੰਦ ਹੋ?
ਨਹੀਂ ਕਰਨੀ।
ਉਹ ਚੱਲ, ਤੈਨੂੰ ਉਹਨਾਂ ਹੀ ਪਾਉਂਦੇ ਆ, ਚੱਲ ਆ ਜਾ, ਬਾਹਰ ਆ ਜਾ। ਤੈਨੂੰ ਉਹਨਾਂ ਹੀ ਪਾਉਣਾ, ਚੱਲ ਉਧਰ ਹੀ ਪਾ ਦੋ ਯਾਰ।
ਚੱਲ ਆ, ਆ ਫਿਰ, ਲੈ ਫੜ, ਆ ਜਾ।
ਚੱਲ ਮਾਂ ਪਿਓ ਨਾਲ ਆ ਜਾ। ਬਾਹਰ ਆ ਜਾ।
ਆ ਜਾ ਫਿਰ, ਆ ਜਾ ਫਿਰ, ਆ ਜਾ। ਛੱਡ ਦੇ ਸਤਨਾਮ, ਛੱਡ।
ਬਹਿ ਜਾ ਯਾਰ ਨਾਲ ਹੀ। ਬੈਠੋ ਯਾਰ, ਬੈਠੋ ਯਾਰ। ਭਾਜੀ ਬੈਠ, ਭਾਜੀ ਬੈਠ। ਬੈਠ, ਬੈਠ, ਬੈਠ। ਨਾਲ ਹੀ ਬਹਿ ਜਾ।
ਕਿੱਥੇ ਜੀ ਅਸੀਂ ਆਪਣੇ?
ਬੈਠੋ, ਬੈਠੋ, ਬੈਠੋ।
ਬਾਪੂ, ਪਤਾ ਕੀ ਚੱਕਰ ਆ, ਜਿਹੜਾ ਸਾਡਾ ਇੱਕ ਕਾਨੂੰਨੀ ਸਿਸਟਮ ਵੀ ਆ ਨਾ, ਉਹ ਵੀ ਅਸੀਂ ਕਰਨਾ, ਬੰਦਾ ਲੈ ਕੇ ਚੱਲੇ ਤੁਸੀਂ, ਅਸੀਂ ਕੋਈ ਗਲਤ ਚੀਜ਼ ਤੇ ਸਾਈਨ ਨਹੀਂ ਕਰਾ ਰਹੇ ਤੁਹਾਤੋਂ। ਹਾਂ।
ਸਾਈਨ ਕਰ ਦੇਣਾ ਮੈਂ।
ਹਾਂ, ਹਾਂ, ਕਰ ਦੇ। ਆ ਦੇਈਂ ਕਾਗਜ਼ ਕਿੱਥੇ ਆ? ਚੱਲ ਕੋਈ ਨਾ ਬਾਪੂ, ਗੁੱਸੇ ਗਿਲੇ ਪਰਿਵਾਰਾਂ 'ਚ ਚੱਲਦੇ ਰਹਿੰਦੇ ਹੁੰਦੇ ਆ, ਪਰ ਹੁਣ ਇਹਨਾਂ ਨੂੰ ਤੁਹਾਡੇ ਸਾਥ ਦੀ ਲੋੜ ਸੀਗੀ, ਹੋਰ ਨਹੀਂ ਕੋਈ ਗੱਲ ਬਾਪੂ। ਬਸ ਆਹ ਸਾਡਾ ਤਾਂ ਮਕਸਦ ਇੰਨਾ ਕੁ ਆ ਵੀ ਅਸੀਂ, ਆ ਕਾਕਾ ਰੱਖਿਓ ਗੱਡੀ 'ਚ, ਵੀ ਅਸੀਂ ਇਹਨੂੰ ਭਲਾ ਕਰ, ਹਾਂ, ਬਸ ਸਾਡਾ ਇਹੀ ਮਕਸਦ ਹੈ ਬਾਪੂ।
ਹੋਰ ਤੁਸੀਂ ਭਲਾ ਹੀ ਕਰਦੇ ਹੋ। ਹੈਂ?
ਧੰਨਵਾਦ ਤੇਰਾ, ਤੁਸੀਂ ਸਾਈਨ ਕਰੇ, ਸਾਨੂੰ ਐ ਹੋ ਗਿਆ ਤੁਹਾਡਾ ਪਰਿਵਾਰ ਨਾਲ ਆ। ਹੁਣ ਇੱਕ ਬੇਨਤੀ ਆ ਵੀ ਤੁਸੀਂ ਮਗਰ ਗੇੜਾ ਮਾਰ ਲਿਓ ਬਸ, ਹਨਾ, ਥੋੜੇ ਕੁ ਦਿਨ ਮਗਰ ਗੇੜਾ ਮਾਰ ਲਿਓ।
ਮਗਰ ਆ ਜਾਓ।
ਹਾਂ, ਠੀਕ ਆ। ਚਲੋ ਵੀਰੇ ਚੱਲੀਏ। ਮੁਖਤਿਆਰ ਸਿੰਘ ਬਾਈ ਜਾਊਗਾ ਨਾਲ, ਤੁਸੀਂ ਜਾਓਗੇ ਨਾਲ?
ਨਹੀਂ ਜੀ, ਜ਼ਰੂਰਤ ਆ, ਜ਼ਰੂਰ ਜਾਵਾਂਗੇ ਜੀ।
ਇਹਨਾਂ ਨੂੰ ਅਸੀਂ ਨਾਲ ਬਿਠਾ ਲੈਂਦੇ, ਸਾਡੇ ਵਾਲੀ ਗੱਡੀ 'ਚ ਬਹਿ ਜਾਂਦੇ। ਠੀਕ, ਠੀਕ। ਕਮਲ ਨੂੰ ਵੀ ਬੜੀ ਮੁਸ਼ਕਿਲ ਨਾਲ ਗੱਡੀ 'ਚ ਬਿਠਾਇਆ, ਬਾਪੂ ਬੇਬੇ ਨੂੰ ਵੀ ਬਿਠਾ ਲਿਆ। ਬਾਪੂ ਵਿਚਾਰਾ ਜਿਵੇਂ ਕਹਿ ਦਈਏ ਡਰਦਾ ਹੁੰਦਾ, ਜਿਵੇਂ ਜਦੋਂ ਕਮਲ ਕਹਿੰਦਾ ਕੁਛ ਉਦੋਂ ਹੀ ਡਰ ਜਾਂਦਾ ਉਹ। ਤੇ ਪਰ ਅਸੀਂ ਕਿਵੇਂ ਨਾ ਕਿਵੇਂ ਕਰਕੇ ਤਿੰਨੇ ਮੈਂਬਰਾਂ ਨੂੰ ਗੱਡੀ 'ਚ ਬਿਠਾ ਲਿਆ ਵਾ ਜੀ, ਤੇ ਹੁਣ ਲੈ ਕੇ ਨਾਲ ਚੱਲੇ ਆਂ ਜੀ ਸੁਪਨਿਆਂ ਦੇ ਘਰ। ਉੱਥੇ ਵਾਹਿਗੁਰੂ ਮਿਹਰ ਕਰਨ, ਤਕੜਾ ਹੋ ਕੇ ਵੀਰਾ ਕਮਲ ਆ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰੇ ਤੇ ਮਾਂ-ਬਾਪ ਦੇ ਨਾਲ ਆ ਕੇ ਵਧੀਆ ਜੀਵਨ ਬਤੀਤ ਕਰੇ। ਇਹਦੇ ਭਰਾ ਨੂੰ ਵੀ ਬੇਨਤੀ ਹੈ, ਜਰਮਨ ਚ ਆ, ਦੱਸਦੇ ਆ ਬਾਈ ਹੁਣੀ, ਉਹਦਾ ਵੀ ਪਾਸਪੋਰਟ ਰੀਨਿਊ ਹੋਣਾ ਆਇਆ ਸੀ, ਉਹ ਵੀ ਨਹੀਂ ਹੋਣ ਦਿੱਤਾ ਕਿਉਂਕਿ ਬਾਈ ਮੈਂਟਲੀ ਠੀਕ ਨਹੀਂ ਸੀ, ਪੁਲਿਸ ਨੂੰ ਇਹਨੇ ਜਵਾਬ ਦੇਤਾ। ਚਲੋ ਉਹਦਾ ਪਾਸਪੋਰਟ ਬਣ ਜੇ, ਉਹ ਵੀ ਆਉਣ ਜਾਣ ਜੋਗਾ ਹੋ ਜਾਵੇ ਤੇ ਆ ਕੇ ਉਹ ਵੀ ਆਪਦੇ ਮਾਂ-ਬਾਪ ਦੀ ਸੇਵਾ ਸੰਭਾਲ ਕਰੇ। ਅਸੀਂ ਬਾਈ ਹੁਣਾਂ ਨੂੰ ਨਾਲ ਲੈ ਕੇ ਸੁਪਨਿਆਂ ਦੇ ਘਰ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਪੰਚ ਨੇ ਚਿਹਰਾ ਦੇਖਿਆ ਸੁੱਚਾ ਸਿੰਘ ਦਾ ਤੇ ਬਾਈ ਕਮਲਜੀਤ ਸਿੰਘ ਵੀ ਨਾਲ ਹੀ ਆਇਆ, ਉਹਨਾਂ ਦਾ ਬੇਟਾ ਵੀ ਸਾਡੇ। ਇਹਦਾ ਵੱਡਾ ਭਰਾ ਜਿਹੜਾ ਸਰਬਜੀਤ ਸਿੰਘ, ਉਹ ਜਰਮਨ ਦੇ ਵਿੱਚ ਆ ਤੇ ਉਹਦਾ ਜਰਮਨ ਦੇ ਵਿੱਚ ਵਿਆਹ ਹੋਇਆ ਹੋਇਆ, ਉੱਥੇ ਹੀ ਅਜੇ ਕੱਚਾ ਹੀ ਆ, ਪੱਕਾ ਨਹੀਂ ਹੋਇਆਗਾ, ਇਸ ਕਰਕੇ ਉਹ ਆ ਨਹੀਂ ਸਕਦਾ।
ਸਰਪੰਚ ਆ। ਇਹਨਾਂ ਦੇ ਸਾਡੇ ਨਾਲ ਡੇਢ ਕੁ ਮਹੀਨਾ ਪਹਿਲੋਂ ਨਾ ਇਹਨਾਂ ਦਾ ਆਇਆ ਸੀ, ਘਰੋਂ ਬਾਹਰ ਨਹੀਂ ਸੀ ਆ ਰਹੇ। ਕਿਤੇ ਲਾਗੇ ਗੁਆਂਢੀਆਂ ਦੇ ਜੋ ਕਿਤੇ ਦਿਮਾਗ 'ਚ ਕੋਈ ਹੋਇਆ ਬੱਚੇ ਦੇ, ਡਿਫੈਂਸ਼ਨ 'ਚ ਆਣ ਕੇ ਤੇ ਲਾਗੇ ਭਾਈਚਾਰੇ ਦੇ ਨਾਲ ਲਾਗੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰਤੇ। ਜਦੋਂ ਸ਼ਾਮ ਨੂੰ ਨੰਬਰਦਾਰ ਤੇ ਦੋ ਜਣੇ ਅਸੀਂ ਗਏ ਤੇ ਫੇਰ ਉਹਨਾਂ ਦੇ ਰਾਤ ਨੂੰ ਰੋੜੇ ਉਹਨਾਂ ਦੇ ਘਰੇ ਮਾਰੇ। ਬਾਅਦ 'ਚ ਦਰਵਾਜ਼ਾ ਨਹੀਂ ਖੋਲ੍ਹਿਆ। ਇਹ ਕਸ਼ਮੀਰਾ ਸਿੰਘ ਨਾਲ ਇਹਨੂੰ ਨਾਲ ਲੈ ਕੇ ਜੋ ਦਰਵਾਜ਼ਾ ਖੋਲ੍ਹਿਆ ਤੇ ਕੋਈ ਗੱਲ ਜਾਣੀ ਕਿ ਨਹੀਂ ਅੰਦਰ ਐਂਟਰ ਨਹੀਂ ਹੋਣ ਦਿੰਦਾ। ਇਹ ਫਿਰ ਸੰਸਥਾ ਦੇ ਨਾਲ ਗੱਲ ਹੋਈ। ਗੱਲ ਹੋਣ ਦੇ ਬਾਅਦ ਜੋ ਵੀਡੀਓ ਇਹਨਾਂ ਨੂੰ ਭੇਜੀ, ਵੀਡੀਓ ਭੇਜਦੇ ਇਹਨਾਂ ਸੰਸਥਾ ਨੇ ਸਾਡੇ ਕੋਲ ਪਹੁੰਚੇ ਅੱਜ, ਉਹ ਸਾਡਾ ਸਾਥ ਦਿੱਤਾ। ਇਹਨਾਂ ਦਾ ਇਲਾਜ ਵਾਸਤੇ ਇਹਨਾਂ ਨੂੰ ਕਿਹਾ ਵੀ ਇਲਾਜ ਇਹਨਾਂ ਦਾ।